ਇਹਨਾਂ ਨੂੰ ਵਾੜਨਾ ਨਹੀਂ ਚਾਹੀਦਾ। ਇਹਨਾਂ ਦਾ ਪੰਜਾਬ 'ਚ ਕੀ ਹੈ? ਜਦੋਂ ਕਰੋਨਾ ਆਇਆ ਉਦੋਂ ਇਹ ਭੱਜ ਭੱਜ ਕੇ ਟ੍ਰੇਨਾਂ ਭਰ ਭਰ ਗਏ ਤੇ ਹੁਣ ਵੀ ਤੁੰਨ ਤੁੰਨ ਟ੍ਰੇਨਾਂ 'ਚ ਚੱਲ ਗਏ ਪੰਜਾਬ ਛੱਡ ਕੇ। ਔਰ ਪੰਜਾਬ ਕਿਤੇ ਲੁੱਟਣ ਲਈ ਥੋੜੀ ਰੱਖਿਆ ਵੀ ਜਿਹੜਾ ਕਿਹੜਾ ਆਵੇ ਤੇ ਇੱਥੋਂ ਲੁੱਟ ਕੇ ਕੰਮ ਕਰ ਕਰਕੇ। ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਵੀ ਸਿਆਣੇ ਬਣਨਾ ਚਾਹੀਦਾ, ਆਪਣੇ ਲੋਕਾਂ ਨੂੰ ਰੋਜ਼ਗਾਰ ਦੇਣ, ਆਪਣੇ ਲੋਕਾਂ ਨੂੰ ਕੰਮ ਦੇਣ। ਇਹ ਤੇ ਆਉਂਦੇ ਇੱਥੇ ਮਤਲਬ ਲੁੱਟ ਕੇ ਤੇ ਚੱਲ ਇਧਰੋਂ, ਤੇ ਲੋਕਾਂ ਦੇ ਗਲ ਪੈਣ ਵਾਲੇ ਗੁੰਡੇ ਇਹ ਜਿਹੜੇ, ਉਹ ਹੁਣ ਵੇਖਿਆ ਤੁਸੀਂ ਟ੍ਰੇਨਾਂ ਭਰ ਭਰ ਕਿੱਦਾਂ ਜਾਣ ਡਿਆ, ਸੀਟਾਂ ਨਹੀਂ ਲੱਭਦੀਆਂ, ਬਿਨ ਟਿਕਟਾਂ ਤੋਂ ਵੜੀ ਜਾਂਦੇ ਆ।
अपना गांव में अपना भी काम, खेती बाड़ी का काम है जी।
ਆਪਣੀ ਜ਼ਮੀਨ ਹੈ?
जी है।
ਦੇਖ ਲਓ ਤੁਸੀਂ, ਇੱਥੇ ਆਂਦੇ ਨੇ ਆਫ ਸੀਜ਼ਨ ਕੰਮ ਕਰਨ ਦੇ, ਉੱਥੇ ਆਪਣੀਆਂ ਜ਼ਮੀਨਾਂ ਨੇ। ਤੁਸੀਂ ਸਿੱਖੋ ਪੰਜਾਬੀਓ, ਤੁਸੀਂ ਆਪ ਗੱਡੀਆਂ 'ਚ ਗੇੜੀਆਂ ਮਾਰਦੇ ਜੇ ਤੇ ਸ਼ਾਮਾਂ ਨੂੰ ਤੁਸੀਂ ਕਹਿੰਦੇ ਕਿ ਸਾਡਾ ਸੀਰੀ ਸਾਂਭ ਲੇਗਾ। ਇਹਨਾਂ ਨੇ ਇੱਥੇ ਦਿਹਾੜੀ ਕੀਤੀ ਹੈ ਤੇ ਯੂਪੀ ਬਿਹਾਰ ਇਹਨਾਂ ਨੇ ਆਪਣੀ ਜ਼ਮੀਨ ਬਣਾਈ ਹੈ। ਤੁਸੀਂ ਆਪੇ ਸੁਣ ਲਿਆ ਆਪਣੇ ਮੂੰਹੋਂ।
ਇਹ ਇਹ ਮੈਨੂੰ ਦੱਸੋ ਪਹਿਲਾਂ ਵੀ ਇਹਦਾ ਚਲਾਨ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? नहीं, स्टेशन क्यों है? ये अमृतसर का गुरु की भूमि है, तो तुम्हें शर्म नहीं आती पंजाब में आके गंदगी डालते हो? यहाँ पे रोजगार मिलता है तुम लोगों को, तो तुम यहाँ पे बीड़ी और गुटखा थूकते हो, जहाँ पे गंदे काम करते हैं आके।
कहाँ के रहने वाले?
बिहार से।
ऐसे बिहार में तो चलो चलता होगा, पर यहाँ पे नहीं चलता। ये गुरु नगरी है, इसको साफ रखना पड़ता है। हम अप- अपने रिश्तेदार के घर जाते हो, वहाँ साफ रखते हो कि थूकते हो?
हाँ, साफ।
ये कहीं आए हो काम करने, यहाँ कमाने आए, तो यहाँ भी तो साफ रखो।
ठीक है साफ।
ਸੜਕਾਂ ਥੁੱਕ ਥੁੱਕ ਗੰਦੀਆਂ। ਮੈਨੂੰ ਲੱਗਦਾ ਇੱਕ ਸਮਾਂ ਹੋਣਾ ਕਿ ਗੂਗਲ ਮੈਪ ਤੇ ਸੜਕਾਂ ਲਾਲ ਹੋ ਜਾਣੀਆਂ ਇਹਨਾਂ ਦੇ ਕਰਕੇ। ਇਹਨਾਂ ਪ੍ਰਵਾਸੀਆਂ ਨੇ ਆਪਣੇ ਪੰਜਾਬੀਆਂ ਦੀਆਂ ਦਸਤਾਰਾਂ ਤੱਕ ਲਾਹੀਆਂ ਹੋਈਆਂ ਨੇ।
ਬਿਲਕੁਲ, ਇਹ ਤੇ ਹੁਣ ਆਦਤ ਪੈ ਗਈ ਇਹਨਾਂ ਨੂੰ ਕੁੱਟ ਖਾਣ ਦੀ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਉਹ ਗੰਦੇ ਹੱਥਾਂ ਦੇ ਇਹਨਾਂ ਦੇ ਗੋਲਗੱਪੇ ਕਿੱਦਾਂ ਖਾਣਗੇ, ਬਰਗਰ ਕਿੱਦਾਂ ਖਾਣਗੇ, ਉਹ ਗੰਦੇ ਨਿਊਡਲਾਂ ਦੇ ਟੇਸਟ ਕਿੱਦਾਂ ਵੇਖਣਗੇ, ਉਹ ਗੰਦੀਆਂ ਚਾਂਪਾਂ ਜਿਹੜੀਆਂ ਖਵਾਉਂਦੇ ਸੀ। ਉਹ ਉਹ ਜ਼ਰੂਰ ਇਹਨਾਂ ਨੂੰ ਘਾਟਾ ਪੈਣਾ। ਔਰ ਜੋ ਗੰਦ ਪਹਿਲਾਂ ਇਹਨਾਂ ਨੂੰ ਖਵਾਉਂਦੇ ਸੀ, ਪਰੋਸਦੇ ਸੀਗੇ, ਜਿੰਨਾ ਇੱਥੇ ਮਤਲਬ ਆਣ ਕੇ ਗੰਦ ਪਾਇਆ ਸੀ ਇਹਨਾਂ ਨੇ, ਤੇ ਉਹ ਪਤਾ ਲੱਗ ਗਿਆ ਨਾ ਅੱਜ ਪੰਜਾਬ ਦੇ ਨਾਲ ਸਿਰਫ ਪੰਜਾਬ ਹੀ ਖਲੋਤਾ, ਕੋਈ ਨਹੀਂ ਖਲੋਤਾ। ਇਹ ਨਾ ਔਖੇ ਵੇਲੇ ਕਿਸੇ ਨੇ ਖਲੋਣਾ ਤੇ ਨਾ ਕਿਸੇ ਤੋਂ ਆਸ ਰੱਖਿਓ। ਅੱਜ ਲੁਧਿਆਣੇ, ਜਲੰਧਰ, ਅੰਮ੍ਰਿਤਸਰ ਤੁਸੀਂ ਵੇਖੋ ਕਿੱਦਾਂ ਤੁੰਨ ਤੁੰਨ ਟ੍ਰੇਨਾਂ ਭਰ ਭਰ ਜਾਂਦੇ ਔਰ ਕਿੱਦਾਂ ਭੱਜ ਭੱਜ ਵੜਨ ਡਿਆ ਵਿੱਚ। ਸੋ ਕਿਤੇ ਨਾ ਕਿਤੇ ਇਹਨਾਂ ਨੂੰ ਪਹਿਲਾਂ ਜੁੱਤੀਆਂ ਮਾਰ ਕੇ ਇੱਥੋਂ ਕੱਢਣਾ ਚਾਹੀਦਾ ਸੀ। ਅੱਜ ਵੇਖ ਲਓ, ਆਂਦੇ ਨਾ ਅਸੀਂ ਕੀ ਕਰੀਏ ਇੱਥੇ, ਕਹਿੰਦਾ ਸਾਡੀ ਲੜਾਈ ਲੱਗੀ, ਅਸੀਂ ਕੀ ਲੈਣਾ ਇਹਨਾਂ ਤੋਂ? ਤੇ ਫਿਰ ਤੁਸੀਂ ਪਹਿਲਾਂ ਕੀ ਲੈਣ ਆਉਂਦੇ ਸੀ? ਲੀਡਰਾਂ ਨੂੰ ਘਾਟਾ ਪਿਆ, ਵੋਟਾਂ ਦੇ ਲੀਡਰਾਂ ਨੇ ਬਣਾਈਆਂ ਇਹਨਾਂ ਦੀਆਂ, ਲੀਡਰਾਂ ਨੇ ਸਰਪੰਚ ਖਿਲਾਰੇ ਸੀ, ਦੱਸੋ ਹੁਣ ਕਿੱਧਰ ਗਏ ਤੁਹਾਡੇ ਆਕਾ ਜਿਹੜੇ ਸੀਗੇ? ਉਹ ਵੋਟਰ ਸਪੋਰਟਰ ਜਿਹੜੇ ਭੱਜ ਗਏ, ਹੁਣ ਰੋਕੋ ਉਹਨਾਂ ਨੂੰ ਜਾ ਕੇ, ਅਲਵਿਦਾ ਕਰੋ ਉਹਨਾਂ ਨੂੰ ਜਾ ਕੇ ਜਾ ਕੇ ਤੁਸੀਂ ਵੀ ਯੂਪੀ ਬਿਹਾਰ ਤੋਂ ਇਲੈਕਸ਼ਨ ਲੜਿਓ, ਤੁਸੀਂ ਪੰਜਾਬ 'ਚ ਕੀ ਕਰਦੇ ਜੇ? ਇਹਨਾਂ ਬੇਸ਼ਰਮਾਂ ਨੇ ਇਸ ਹੱਦ ਤੱਕ ਉਹਨਾਂ ਦੀਆਂ ਵੋਟਾਂ ਬਣਾਈਆਂ, ਆਈਡੀਆਂ ਬਣਾਈਆਂ, ਉਹਨਾਂ ਨੂੰ ਜਗ੍ਹਾ ਲੈ ਲੈ ਕੇ ਦੇਤੀ, ਪੰਜਾਬੀਆਂ ਦੇ ਹੱਕ ਖੋਹ ਕੇ ਉਹਨਾਂ ਨੂੰ ਇਲੈਕਸ਼ਨਾਂ ਲੜਾਈਆਂ ਇਹਨਾਂ ਨੇ।
ਜਿਹੜੇ ਬੰਦੇ ਨੂੰ ਇੱਥੇ ਜਿਹੜੇ ਆਣ ਕੇ ਰੁਜ਼ਗਾਰ ਮਿਲਣ ਡਿਆ, ਉਸ ਧਰਤੀ ਦਾ ਦਰਦ ਹੀ ਨਹੀਂ ਹੈਗਾ ਤੇ ਉੱਥੋਂ ਦੇ ਲੋਕਾਂ ਦਾ ਦਰਦ ਨਹੀਂ ਹੈਗਾ, ਤੇ ਫਿਰ ਇੱਥੇ ਇਹਨਾਂ ਦਾ ਕੰਮ ਵੀ ਕੀ ਹੈ? ਇਸ ਕਰਕੇ ਇਹਨਾਂ ਨੂੰ ਉੱਥੇ ਹੀ ਰਹਿਣ ਦਿਓ ਜਿੱਥੋਂ ਦੇ ਹੈਗੇ ਆ। ਆਪਣੇ ਲੋਕਾਂ ਨੂੰ ਰੁਜ਼ਗਾਰ ਦਿਓ, ਆਪਣੇ ਲੋਕਾਂ ਨੂੰ ਕੰਮ ਦਿਓ। ਇਹਨਾਂ ਕੋਲ ਤੁਸੀਂ ਕੀ ਕਰਾਉਣਾ? ਆਣ ਕੇ ਗੰਦ ਹੀ ਖਵਾਉਂਦੇ ਸੀ ਤੁਹਾਨੂੰ, ਗੰਦ ਹੀ ਪਰੋਸਦੇ ਸੀ ਇੱਥੇ। ਇਹ ਕਿਹੜਾ ਕੋਈ ਚੱਜ ਦਾ ਕੰਮ ਕੀਤਾ ਇੱਥੇ ਆਣ ਕੇ? ਕਦੀ ਨੌਜਵਾਨਾਂ ਦੀਆਂ ਪੱਗਾਂ ਲਾਹਤੀਆਂ, ਕਦੀ ਕਿਸੇ ਕੋਲ ਲੁੱਟ ਖੋਹ ਕਰ ਲਈ ਤੇ ਕਦੀ ਕਿਸੇ ਨਾਲ ਕੁੱਟਮਾਰ ਕਰ ਲਈ, ਆਣ ਕੇ ਗੁੰਡਾਗਰਦੀ ਕੀਤੀ। ਇੱਥੇ ਤੇ ਰੁਜ਼ਗਾਰ ਮਿਲਿਆ ਸੀ ਇਹਨਾਂ ਨੂੰ। ਸੋ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਖਲੋਣਾ ਚਾਹੀਦਾ, ਉਹਨਾਂ ਨੂੰ ਰੁਜ਼ਗਾਰ ਹੀ ਦੇਣਾ ਚਾਹੀਦਾ।
ਮੈਂ ਇੱਕ ਦੇਖਿਆ, ਇੱਕ ਤਾਂ ਫਰਾਟਾ ਲੈ ਗਿਆ ਨਾਲ, ਕੀ ਪਤਾ ਨਹੀਂ ਵਾਪਸੀ ਨਹੀਂ ਆਉਣੀ।
ਚੰਗਾ ਵਾਪਸ ਨਾ ਆਉਣ, ਮੱਥਾ ਟੇਕਣ ਪਰੇ ਦਫਾ ਹੋਣ ਦੋ। ਇਹਨਾਂ ਕੋਲ ਕੀ ਕਰਾਉਣਾ ਤੁਸੀਂ ਇੱਥੇ? ਇਹਨਾਂ ਨੂੰ ਗਲੋਂ ਲੱਥਣ ਤੋਂ ਨਾ ਇਹਨਾਂ ਨਹਾਉਣਾ ਧੋਣਾ ਹੁੰਦਾ, ਗੰਦੇ ਮੰਦੇ ਹੱਥ ਮਾਰ ਕੇ ਖਵਾਈ ਪਈ ਜਾਂਦੇ ਇੱਥੇ ਲੋਕਾਂ ਕੋਲ। ਤੁਸੀਂ ਕੀ ਕਰਾਉਣਾ ਇਹਨਾਂ ਕੋਲ? ਇਹੋ ਗੱਲਾਂ ਮਾੜੀਆਂ ਸਾਡੇ ਬੰਦਿਆਂ ਨੂੰ ਗਾਣਿਆਂ ਦੀਆਂ ਫੁਕਰੀਆਂ ਤੇ ਗੇੜੀਆਂ ਨੇ ਮਾਰ ਲਿਆ। ਸਾਡੇ ਲੋਕਾਂ ਨੂੰ ਚਾਹੀਦਾ ਕਿ ਆਪਣਾ ਕੰਮ ਆਪਣੇ ਹੱਥੀਂ ਕਰਨ, ਆਪਣੇ ਪੰਜਾਬ ਨੂੰ ਸਾਂਭ ਲਓ। ਅੱਜ ਆਪਣੇ ਪੰਜਾਬ ਤੇ ਅੱਖਾਂ ਹਰ ਬੰਦੇ ਦੀਆਂ।
ਪੰਜਾਬ ਹਰ ਕਿਸੇ ਨਾਲ ਖੜਦਾ ਹੈ, ਪਰ ਪੰਜਾਬ ਨਾਲ ਕੋਈ ਨਹੀਂ ਖੜਦਾ, ਨਾ ਹੀ ਕਦੇ ਦਿਸਿਆ ਕੋਈ ਪੰਜਾਬ ਨਾਲ ਖੜਦਾ। ਭਾਰਤ ਪਾਕਿਸਤਾਨ ਦੀ ਜੰਗ ਹਾਲੇ ਮੁੱਕੀ ਨਹੀਂ ਹੈ, ਕੋਈ ਸਿੱਟਾ ਨਹੀਂ ਸਾਹਮਣੇ ਆਇਆ ਕਿ ਜੰਗ ਰੁਕ ਚੁੱਕੀ ਹੈ ਜਾਂ ਚੱਲ ਰਹੀ ਹੈ, ਪਰ ਜਿੰਨੇ ਵੀ ਪ੍ਰਵਾਸੀ ਨੇ ਉਹ ਅੰਮ੍ਰਿਤਸਰ ਪੰਜਾਬ ਛੱਡ ਕੇ ਜਾਂਦੇ ਹੋਏ ਦਿਖ ਰਹੇ ਨੇ। ਅੰਮ੍ਰਿਤਸਰ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜਿੱਥੇ ਇਹ ਸਟੇਸ਼ਨ ਤੇ ਪਿਛਲੇ ਤਿੰਨ ਦਿਨਾਂ ਤੋਂ ਪ੍ਰਵਾਸੀਆਂ ਦਾ ਮੇਲਾ ਹੀ ਲੱਗਾ ਸੀਗਾ, ਜੋ ਇੱਥੋਂ ਸ਼ਹਿਰ ਛੱਡ ਕੇ ਵਾਪਸ ਜਾਂਦੇ ਹੋਏ ਨਜ਼ਰ ਆ ਰਿਹਾ। ਇਸ ਵੇਲੇ ਵੀ ਤੁਸੀਂ ਦੇਖੋ ਤਾਂ ਤੁਹਾਨੂੰ ਪ੍ਰਵਾਸੀ ਇੱਥੇ ਪੂਰੇ ਦਿਖਣਗੇ, ਆਪਣਾ ਬੋਰੀਆ ਬਿਸਤਰਾ ਬੰਨ੍ਹ ਕੇ ਪੱਕੇ ਤੌਰ ਤੇ ਵੀ ਜਾ ਰਹੇ ਨੇ ਤੇ ਕੁਝ ਲੋਕ ਜਿਹੜੇ ਨੇ ਕੁਝ ਕੁ ਸਮੇਂ ਲਈ ਜਾ ਰਹੇ ਨੇ ਤੇ ਵਾਪਸ ਆ ਜਾਣਗੇ। ਪਰ ਹੈਰਾਨੀਜਨਕ ਗੱਲ ਇਹ ਹੈ ਕਿ ਜਦ ਪੰਜਾਬ ਚੋਂ ਕਮਾਇਆ, ਪੰਜਾਬ ਚੋਂ ਖਾਧਾ, ਤਾਂ ਉਸ ਨੂੰ ਮਾੜੇ ਸਮੇਂ 'ਚ ਛੱਡ ਜਾਣਾ ਕਿੰਨਾ ਕੁ ਸਹੀ ਗੱਲ ਹੈ? ਕਹਿੰਦੇ ਆ ਕਿ ਜਦ ਰਿਸ਼ਤੇਦਾਰ ਸਾਡਾ ਮਾੜੇ ਸਮੇਂ 'ਚ ਸਾਥ ਨਾ ਨਾ ਦੇਣ ਤਾਂ ਅਸੀਂ ਉਹਨਾਂ ਨੂੰ ਨਹੀਂ ਬੁਲਾਉਂਦੇ, ਪਰ ਜੇਕਰ ਪੰਜਾਬ 'ਚੋਂ ਖਾ ਕੇ ਪ੍ਰਵਾਸੀ ਬਾਹਰ ਜਾਂਦੇ ਨੇ, ਕਿ ਪੰਜਾਬੀ ਪ੍ਰਵਾਸੀਆਂ ਨੂੰ ਵਾਪਸ ਪੰਜਾਬ ਦੇ ਵਿੱਚ ਵਾੜਨਗੇ? ਇਹ ਤਸਵੀਰਾਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੀਆਂ। ਪਹਿਲਾਂ ਤਾਂ ਇਹ ਤਸਵੀਰਾਂ ਦੇਖੋ ਕਿ ਕਿਸ ਤਰੀਕੇ ਹਾਲਾਤ ਨੇ, ਪ੍ਰਵਾਸੀ ਖਾਸ ਕਰ ਜਿਹੜਾ ਹੈ ਅੰਮ੍ਰਿਤਸਰ ਪੰਜਾਬ ਛੱਡ ਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਇਹ ਦੇਖ ਸਕਦੇ ਹੋ ਇਹਨਾਂ ਦੇ ਬੈਗ ਭਰੇ ਹੋਏ ਨੇ। ਦੂਸਰੇ ਪਾਸੇ ਤੁਹਾਨੂੰ ਹੋਰ ਪ੍ਰਵਾਸੀ ਦਿਖਾ ਦਿੰਦੇ ਆ ਜਿਨ੍ਹਾਂ ਦੇ ਬੈਗਾਂ ਦੇ ਬੈਗ ਭਰੇ। ਇਹ ਇੱਕ ਹੋਰ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਜਿਹੜੇ ਬੈਗ ਭਰੇ ਹੋਏ ਨੇ, ਕਰੀਬ ਕਰੀਬ ਕਹਿ ਲਈਏ ਕਿ ਤਾਂ ਮਹੀਨੇ ਮਹੀਨੇ, ਦੋ ਦੋ ਮਹੀਨੇ ਲਈ ਤਾਂ ਪੱਕੇ ਜਾ ਰਹੇ ਨੇ ਤੇ ਕੁਝ ਲੋਕ ਤਾਂ ਹਮੇਸ਼ਾ ਲਈ ਇੱਥੋਂ ਜਾ ਰਹੇ ਨੇ। ਜ਼ਿਆਦਾਤਰ ਇੱਥੋਂ ਜਿੰਨੀਆਂ ਤੁਸੀਂ ਤਸਵੀਰਾਂ ਦੇਖੋਗੇ ਸਾਰੇ ਪ੍ਰਵਾਸੀ ਨੇ, ਬਸ ਆਪਣੀ ਗੱਡੀ ਉਡੀਕ ਰਹੇ ਆ ਤੇ ਇੱਥੋਂ ਜਾਣ ਦੀ ਤਿਆਰੀ ਦੇ ਵਿੱਚ ਆ। ਸਾਡੇ ਨਾਲ ਸਮਾਜ ਸੇਵਕ ਸਰਬਜੀਤ ਸਿੰਘ ਜੰਡਿਆਲਾ ਮੌਜੂਦ ਨੇ।
ਵੀਰ ਜੀ, ਕਿਵੇਂ ਦੇਖਦੇ ਹੋ? ਕਹਿੰਦੇ ਆ ਕਿ ਜਦ ਰਿਸ਼ਤੇਦਾਰ ਮਾੜੇ ਸਮੇਂ 'ਚ ਸਾਥ ਛੱਡ ਜਾਵੇ, ਅਸੀਂ ਉਹਨੂੰ ਬੁਲਾਣਾ ਛੱਡ ਦਿੰਦੇ ਆ, ਮਿਲਣਾ ਵਰਤਣਾ ਛੱਡ ਦਿੰਦੇ ਆ। ਕਿ ਪ੍ਰਵਾਸੀਆਂ ਨੇ ਪੰਜਾਬ ਨੂੰ ਮਾੜੇ ਸਮੇਂ 'ਚ ਛੱਡਿਆ, ਵਾਪਸ ਚਲੇ ਗਏ, ਹੁਣ ਉਹਨਾਂ ਨੂੰ ਪੰਜਾਬ 'ਚ ਵਾਪਸ ਵਾੜੋਗੇ ਜੀ?
ਬਿਲਕੁਲ ਇਹਨਾਂ ਨੂੰ ਵਾੜਨਾ ਨਹੀਂ ਚਾਹੀਦਾ। ਇਹਨਾਂ ਦਾ ਪੰਜਾਬ 'ਚ ਕੀ ਹੈ? ਜਦੋਂ ਕਰੋਨਾ ਆਇਆ ਉਦੋਂ ਇਹ ਭੱਜ ਭੱਜ ਕੇ ਟ੍ਰੇਨਾਂ ਭਰ ਭਰ ਗਏ ਤੇ ਹੁਣ ਵੀ ਤੁੰਨ ਤੁੰਨ ਟ੍ਰੇਨਾਂ 'ਚ ਚੱਲ ਗਏ ਪੰਜਾਬ ਛੱਡ ਕੇ। ਔਰ ਪੰਜਾਬ ਕਿਤੇ ਲੁੱਟਣ ਲਈ ਥੋੜ੍ਹੀ ਰੱਖਿਆ ਵੀ ਜਿਹੜਾ ਕਿਹੜਾ ਆਵੇ ਤੇ ਇੱਥੇ ਲੁੱਟ ਕੇ ਕੰਮ ਕਰ ਕਰਕੇ ਗਾਂਹ। ਸੋ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਵੀ ਸਿਆਣੇ ਬਣਨਾ ਚਾਹੀਦਾ, ਆਪਣੇ ਲੋਕਾਂ ਨੂੰ ਰੋਜ਼ਗਾਰ ਦੇਣ, ਆਪਣੇ ਲੋਕਾਂ ਨੂੰ ਕੰਮ ਦੇਣ। ਇਹ ਤੇ ਆਉਂਦੇ ਇੱਥੇ ਮਤਲਬ ਲੁੱਟ ਕੇ ਤੇ ਚੱਲ ਇੱਧਰੋਂ, ਤੇ ਲੋਕਾਂ ਦੇ ਗਲ ਪੈਣ ਵਾਲੇ ਗੁੰਡੇ ਸੀ ਜਿਹੜੇ, ਉਹ ਹੁਣ ਵੇਖਿਆ ਤੁਸੀਂ ਟ੍ਰੇਨਾਂ ਭਰ ਭਰ ਕਿੱਦਾਂ ਜਾਣ ਡਿਆ, ਸੀਟਾਂ ਨਹੀਂ ਲੱਭਦੀਆਂ, ਬਿਨ ਟਿਕਟਾਂ ਤੋਂ ਵੜੀ ਜਾਂਦੇ ਆ। ਸੋ ਕਿਤੇ ਨਾ ਕਿਤੇ ਸਰਕਾਰ ਨੇ, ਪ੍ਰਸ਼ਾਸਨ ਨੇ ਕੁਝ ਨਹੀਂ ਕਰਨਾ, ਇਹ ਤੁਹਾਨੂੰ ਆਪ ਨੂੰ ਔਰ ਆਪਣੇ ਲੋਕਾਂ ਨੂੰ ਸਿਆਣੇ ਬਣਨਾ ਪਊ, ਆਪਣੇ ਲੋਕਾਂ ਨੂੰ ਰੋਜ਼ਗਾਰ ਦਿਓ। ਇਹ ਆਣ ਕੇ ਇੱਥੇ ਕਿੰਨਾ ਗੰਦ ਪਾਏ, ਕਿੰਨੇ ਮੁੰਡਿਆਂ ਦੇ ਕਤਲ ਕੀਤੇ ਸੀ। ਔਰ ਕਿਤੇ ਨਾ ਕਿਤੇ ਅੱਜ ਪੰਜਾਬ ਦੇ ਲੋਕਾਂ ਨੂੰ ਵੀ ਮੇਰੇ ਹਿਸਾਬ ਨਾਲ ਅਕਲ ਆ ਗਈ ਹੋਊਗੀ ਵੀ ਇਹ ਜਿਹੜੇ ਲੋਕ ਇੱਥੇ ਆਣ ਕੇ ਗੰਦ ਪਾਉਂਦੇ ਸੀਗੇ, ਭਰ ਭਰ ਟ੍ਰੇਨਾਂ ਤੁਰੇ ਆਉਂਦੇ ਸੀਗੇ ਤੇ ਆਪਣੇ ਲੋਕਾਂ ਦਾ ਰੋਜ਼ਗਾਰ ਖੋਹੰਦੇ ਸੀ, ਅੱਜ ਦੱਸੋ ਕਿੱਥੇ ਆ ਖਲੋਤੇ?
ਲੱਗਦਾ ਜਦੋਂ ਪ੍ਰਵਾਸੀ ਵਾਪਸ ਆਉਣਗੇ, ਆਪਣੇ ਪੰਜਾਬੀ ਫੇਰ ਨਾ ਵਾੜ ਦੇਣ, ਕਿਉਂਕਿ ਇਹਨਾਂ ਪ੍ਰਵਾਸੀਆਂ ਨੇ ਆਪਣੇ ਪੰਜਾਬੀਆਂ ਦੀਆਂ ਦਸਤਾਰਾਂ ਤੱਕ ਲਾਹੀਆਂ ਹੋਈਆਂ ਨੇ।
ਬਿਲਕੁਲ, ਇਹ ਤੇ ਹੁਣ ਆਦਤ ਪੈ ਗਈ ਇਹਨਾਂ ਨੂੰ ਕੁੱਟ ਖਾਣ ਦੀ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਉਹ ਗੰਦੇ ਹੱਥਾਂ ਦੇ ਇਹਨਾਂ ਦੇ ਗੋਲਗੱਪੇ ਕਿੱਦਾਂ ਖਾਣਗੇ, ਬਰਗਰ ਕਿੱਦਾਂ ਖਾਣਗੇ, ਉਹ ਗੰਦੇ ਨਿਊਡਲਾਂ ਦੇ ਟੇਸਟ ਕਿੱਦਾਂ ਵੇਖਣਗੇ, ਉਹ ਗੰਦੀਆਂ ਚਾਂਪਾਂ ਜਿਹੜੀਆਂ ਖਵਾਉਂਦੇ ਸੀ, ਉਹ ਉਹ ਜ਼ਰੂਰ ਇਹਨਾਂ ਨੂੰ ਘਾਟਾ ਪੈਣਾ। ਔਰ ਜੋ ਗੰਦ ਪਹਿਲਾਂ ਇਹਨਾਂ ਨੂੰ ਖਵਾਉਂਦੇ ਸੀ, ਪਰੋਸਦੇ ਸੀਗੇ, ਜਿੰਨਾ ਇੱਥੇ ਮਤਲਬ ਆਣ ਕੇ ਗੰਦ ਪਾਇਆ ਸੀ ਇਹਨਾਂ ਨੇ, ਤੇ ਉਹ ਪਤਾ ਲੱਗ ਗਿਆ ਨਾ ਅੱਜ ਪੰਜਾਬ ਦੇ ਨਾਲ ਸਿਰਫ ਪੰਜਾਬ ਹੀ ਖਲੋਤਾ, ਕੋਈ ਨਹੀਂ ਖਲੋਤਾ। ਇਹ ਨਾ ਔਖੇ ਵੇਲੇ ਕਿਸੇ ਨੇ ਖਲੋਣਾ ਤੇ ਨਾ ਕਿਸੇ ਤੋਂ ਆਸ ਰੱਖਿਓ। ਅੱਜ ਲੁਧਿਆਣੇ, ਜਲੰਧਰ, ਅੰਮ੍ਰਿਤਸਰ ਤੁਸੀਂ ਵੇਖੋ ਕਿੱਦਾਂ ਤੁੰਨ ਤੁੰਨ ਟ੍ਰੇਨਾਂ ਭਰ ਭਰ ਜਾਣ ਔਰ ਕਿੱਦਾਂ ਭੱਜ ਭੱਜ ਵੜਨ ਡਿਆ ਵਿੱਚ। ਸੋ ਕਿਤੇ ਨਾ ਕਿਤੇ ਇਹਨਾਂ ਨੂੰ ਪਹਿਲਾਂ ਜੁੱਤੀਆਂ ਮਾਰ ਕੇ ਇੱਥੋਂ ਕੱਢਣਾ ਚਾਹੀਦਾ ਸੀ। ਅੱਜ ਵੇਖ ਲਓ, ਆਂਦੇ ਨਾ ਅਸੀਂ ਕੀ ਕਰੀਏ ਇੱਥੇ, ਕਹਿੰਦਾ ਸਾਡੀ ਲੜਾਈ ਲੱਗੀ, ਅਸੀਂ ਕੀ ਲੈਣਾ ਇਹਨਾਂ ਤੋਂ, ਤੇ ਫਿਰ ਤੁਸੀਂ ਪਹਿਲਾਂ ਕੀ ਲੈਣ ਆਉਂਦੇ ਸੀ? ਤੋ ਅੱਜ ਲੋਕਾਂ ਨੂੰ ਸਿਆਣੇ ਬਣਨਾ ਚਾਹੀਦਾ ਔਰ ਇਹਨਾਂ ਨੂੰ ਮੱਥਾ ਟੇਕ ਕੇ ਜਿਹੜਾ ਇੱਥੋਂ ਕੱਢਣਾ ਚਾਹੀਦਾ। ਜਿਹੜੇ ਰਹਿ ਵੀ ਗਏ ਆ ਨਾ, ਉਹਨਾਂ ਦਾ ਵੀ ਇੱਥੋਂ ਚੱਲਦਿਆ ਕਰਨ, ਕਿਉਂਕਿ ਹਰ ਜਗ੍ਹਾ ਰੇਹੜੀਆਂ ਇਹਨਾਂ ਦੀਆਂ, ਦੁਕਾਨਾਂ ਇਹਨਾਂ ਦੀਆਂ, ਇੱਥੇ ਤੱਕ ਵੀ ਜਿਹੜਾ ਸਭ ਤੋਂ ਜ਼ਿਆਦਾ ਜੇ ਕਿਤੇ ਘਾਟਾ ਪਿਆ ਤੇ ਮੇਰੇ ਹਿਸਾਬ ਨਾਲ ਲੀਡਰਾਂ ਨੂੰ ਘਾਟਾ ਪੈ ਗਿਆ। ਲੀਡਰਾਂ ਨੂੰ
ਲੀਡਰਾਂ ਨੂੰ ਕਾਹਦਾ ਘਾਟਾ ਪਿਆ ਕਿ ਪ੍ਰਵਾਸੀ ਜੇ ਵਾਪਸ ਜਾ ਲਏ, ਲੀਡਰਾਂ ਨੂੰ ਕਿਹੜਾ ਜਿਹੜਾ ਵੱਡਾ ਝਟਕਾ ਲੱਗੇਗਾ ਜਾਂ ਉਹਨਾਂ ਨੂੰ ਕਿਹੜਾ ਘਾਟਾ ਪੈ ਰਿਹਾ?
ਤੇ ਲੀਡਰਾਂ ਨੂੰ ਘਾਟਾ ਪਿਆ, ਵੋਟਾਂ ਦੇ ਲੀਡਰਾਂ ਨੇ ਬਣਾਈਆਂ ਇਹਨਾਂ ਦੀਆਂ, ਲੀਡਰਾਂ ਨੇ ਸਰਪੰਚ ਖਿਲਾਰੇ ਸੀ, ਦੱਸੋ ਹੁਣ ਕਿੱਧਰ ਗਏ ਤੁਹਾਡੇ ਆਕਾ ਜਿਹੜੇ ਸੀਗੇ, ਉਹ ਵੋਟਰ ਸਪੋਰਟਰ ਜਿਹੜੇ ਭੱਜ ਗਏ, ਹੁਣ ਰੋਕੋ ਉਹਨਾਂ ਨੂੰ ਜਾ ਕੇ, ਅਲਵਿਦਾ ਕਰੋ ਉਹਨਾਂ ਨੂੰ ਜਾ ਕੇ ਜਾ ਕੇ ਹੁਣ ਤੁਸੀਂ ਵੀ ਯੂਪੀ ਬਿਹਾਰ ਚੋਂ ਇਲੈਕਸ਼ਨ ਲੜੇ ਹੋ, ਤੁਸੀਂ ਪੰਜਾਬ 'ਚ ਕੀ ਕਰਦੇ ਜੇ? ਇਹਨਾਂ ਬੇਸ਼ਰਮਾਂ ਨੇ ਇਸ ਹੱਦ ਤੱਕ ਉਹਨਾਂ ਦੀਆਂ ਵੋਟਾਂ ਬਣਾਈਆਂ, ਆਈਡੀਆਂ ਬਣਾਈਆਂ, ਉਹਨਾਂ ਨੂੰ ਜਗ੍ਹਾ ਲੈ ਲੈ ਕੇ ਦੇਤੀ, ਪੰਜਾਬੀਆਂ ਦੇ ਹੱਕ ਖੋਹ ਕੇ ਉਹਨਾਂ ਨੂੰ ਇਲੈਕਸ਼ਨਾਂ ਲੜਾਈਆਂ ਇਹਨਾਂ ਨੇ।
ਪੰਜਾਬ ਦੇ ਕੁਝ ਕੁ ਪਿੰਡਾਂ 'ਚ ਪ੍ਰਵਾਸੀ ਜਿਹੜੇ ਆ ਸਰਪੰਚ ਬਣੇ ਸੀਗੇ, ਮੇਰੇ ਖਿਆਲ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਜੇਕਰ ਅੱਜ ਜੰਗ ਲੱਗਦੀ ਤੁਹਾਨੂੰ ਫ੍ਰੀ ਰੋਟੀ ਦੇਗਾ ਸਰਪੰਚ ਕਿਤੋਂ ਲਿਆ ਕੇ?
ਕਿੰਨੇ ਰੋਟੀ ਦੇਣੀ ਫ੍ਰੀ? ਮੈਨੂੰ ਤਾਂ ਲੱਗਦਾ ਹੁਣ ਜਦੋਂ ਕਿਤੇ ਗੁਰੂ ਕਾ ਲੰਗਰ ਵਰਤਿਆ ਕਰਨਾ, ਸੰਗਤਾਂ ਜਿਹੜੀਆਂ ਇੱਥੋਂ ਦੀਆਂ ਛਕਣਗੀਆਂ, ਅੱਗੇ ਤੇ ਇੱਥੇ ਫ੍ਰੀ ਖਾਣ ਪੀਣ ਲਈ, ਫ੍ਰੀ ਰਹਿਣ ਸਹਿਣ ਲਈ, ਫ੍ਰੀ ਇੱਥੇ ਵੀ ਵੋਟਾਂ, ਉੱਥੇ ਵੀ ਵੋਟਾਂ, ਉੱਥੇ ਕ੍ਰਾਈਮ ਕਰਕੇ ਇੱਥੇ ਆ ਜਾਂਦੇ ਸੀ, ਕੋਈ ਪੁੱਛਣ ਵਾਲਾ ਨਹੀਂ। ਤੇ ਹੁਣ ਜਦੋਂ ਟ੍ਰੇਨਾਂ ਭਰ ਭਰ ਆਉਣ ਤੇ ਹੋਰ ਕੁੱਟ-ਕੁੱਟ ਕੇ ਭਜਾਉਣਾ ਇਹਨਾਂ ਨੂੰ ਵਾਪਸ। ਜੇ ਅੱਜ ਖਲੋਤੇ ਨਹੀਂ ਲੋੜ ਪੈਣ ਤੇ, ਤੇ ਫਿਰ ਇਹਨਾਂ ਨੇ ਕੀ? ਜਿਹੜੇ ਬੰਦੇ ਨੂੰ ਇੱਥੇ ਜਿਹੜੇ ਆਣ ਕੇ ਰੁਜ਼ਗਾਰ ਮਿਲਣ ਡਿਆ, ਉਸ ਧਰਤੀ ਦਾ ਦਰਦ ਹੀ ਨਹੀਂ ਹੈਗਾ ਤੇ ਉੱਥੋਂ ਦੇ ਲੋਕਾਂ ਦਾ ਦਰਦ ਨਹੀਂ ਹੈਗਾ, ਤੇ ਫਿਰ ਇੱਥੇ ਇਹਨਾਂ ਦਾ ਕੰਮ ਵੀ ਕੀ ਹੈ? ਇਸ ਕਰਕੇ ਇਹਨਾਂ ਨੂੰ ਉੱਥੇ ਰਹਿਣ ਦਿਓ ਜਿੱਥੋਂ ਦੇ ਹੈਗੇ ਆ, ਆਪਣੇ ਲੋਕਾਂ ਨੂੰ ਰੁਜ਼ਗਾਰ ਦਿਓ, ਆਪਣੇ ਲੋਕਾਂ ਨੂੰ ਕੰਮ ਦਿਓ। ਇਹਨਾਂ ਕੋਲ ਤੁਸੀਂ ਕੀ ਕਰਾਉਣਾ? ਆਣ ਕੇ ਗੰਦ ਹੀ ਖਵਾਉਂਦੇ ਸੀ ਤੁਹਾਨੂੰ, ਗੰਦ ਹੀ ਪਰੋਸਦੇ ਸੀ ਇੱਥੇ। ਇਹ ਕਿਹੜਾ ਕੋਈ ਚੱਜ ਦਾ ਕੰਮ ਕੀਤਾ ਇੱਥੇ ਆਣ ਕੇ? ਕਦੀ ਨੌਜਵਾਨਾਂ ਦੀਆਂ ਪੱਗਾਂ ਲਾਤੀਆਂ, ਕਦੀ ਕਿਸੇ ਕੋਲ ਲੁੱਟ ਖੋਹ ਕਰ ਲਈ ਤੇ ਕਦੀ ਕਿਸੇ ਨਾਲ ਕੁੱਟਮਾਰ ਕਰ ਲਈ, ਆਣ ਕੇ ਗੁੰਡਾਗਰਦੀ ਕੀਤੀ। ਇੱਥੇ ਤੇ ਰੁਜ਼ਗਾਰ ਮਿਲਿਆ ਸੀ ਇਹਨਾਂ ਨੂੰ। ਸੋ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਹੀ ਖਲੋਣਾ ਚਾਹੀਦਾ, ਉਹਨਾਂ ਨੂੰ ਰੁਜ਼ਗਾਰ ਹੀ ਦੇਣਾ ਚਾਹੀਦਾ।
ਕੀ ਲੱਗਦਾ ਸਰਬਜੀਤ ਜੀ, ਜਦ ਵੀ ਅਸੀਂ ਦੇਖਦੇ ਹਾਂ ਪੰਜਾਬ ਹਰ ਕਿਸੇ ਨਾਲ ਖੜਦਾ, ਪੰਜਾਬ ਨਾਲ ਕੋਈ ਕਿਉਂ ਨਹੀਂ ਖੜਦਾ? ਜਾਂ ਪੰਜਾਬ ਨੂੰ ਲੱਗਦਾ ਨਹੀਂ ਕਿ ਬਾਕੀਆਂ ਨਾਲ ਵੀ ਖੜਨਾ ਛੱਡ ਦੇਣਾ ਚਾਹੀਦਾ?
ਬਿਲਕੁਲ, ਪੰਜਾਬ ਨੂੰ ਲੋਕਾਂ ਨੂੰ ਜਿਹੜਾ ਸਿਆਣੇ ਬਣਨਾ ਚਾਹੀਦਾ, ਇਹ ਮੂਰਖਤਾਈਆਂ ਛੱਡ ਦੇਣ, ਜਜ਼ਬਾਤੀ ਹੋਣਾ ਛੱਡ ਦੇਣ। ਜਿੰਨਾ ਚਿਰ ਤੁਸੀਂ ਆਪਣੇ ਲੋਕਾਂ ਨਾਲ ਨਹੀਂ ਖਲੋਗੇ, ਆਪਣੇ ਲੋਕਾਂ ਨੂੰ ਰੁਜ਼ਗਾਰ ਨਹੀਂ ਦਿਓਗੇ, ਆਪਣੇ ਲੋਕਾਂ ਦਾ ਨਹੀਂ ਸੋਚੋਗੇ, ਓਨਾ ਚਿਰ ਤੱਕ ਤੁਹਾਡਾ ਕੁੱਖ ਨਹੀਂ ਭਲਾ ਹੋਣਾ। ਅੱਜ ਤੁਹਾਡੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਣ ਡਿਆ, ਉਹ ਬਾਹਰ ਜਾਣ ਡਿਆ ਔਰ ਪ੍ਰਵਾਸੀ ਇੱਥੇ ਆਣ ਆਣ ਕੇ ਜਗ੍ਹਾ ਲੈਣ ਡਿਆ, ਵੋਟਾਂ ਬਣਾਉਣ ਡਿਆ, ਇੱਥੇ ਘਰ ਲੈਣ ਡਿਆ। ਅੱਜ ਛੱਡ ਕੇ ਮਿੰਟ 'ਚੋਂ ਟਰੇਨਾਂ 'ਚ ਉਹ ਗਏ, ਮਿੰਟੋ ਮਿੰਟ ਵੇਖਿਆ ਕਿੱਦਾਂ ਵੜਦੇ ਸੀ, ਕੋਈ ਕਿਸੇ ਬਾਰੀ ਥਾਣੀ ਵੜਦਾ, ਕੋਈ ਕਿਸੇ ਥਾਣੀ, ਕੋਈ ਸ਼ੀਸ਼ੇ ਤੋੜ ਕੇ।
ਲੱਗਦਾ ਨਹੀਂ ਜਿਵੇਂ ਸੰਤਾਲੀ ਦੀ ਵੰਡ ਵੇਲੇ ਗੱਡੀਆਂ ਭਰੀਆਂ ਸੀਗੀਆਂ ਲਾਹੌਰ ਵਾਲੀਆਂ, ਉਹ ਹਿਸਾਬ ਹੋ ਗਿਆ ਸੀ।
ਇਦਾਂ ਇਦਾਂ ਹੀ ਜਾਣ ਡਿਆ ਸਾਰੇ। ਔਰ ਮੈਂ ਤਾਂ ਹੁਣ ਵੇਖਣ ਡਿਆ ਫੇਰ ਹੱਲੇ ਤੱਕ ਵੇਖੋ, ਹੱਲੇ ਪਤਾ ਲੱਗਾ ਵੀ ਜੰਗ ਰੁਕ ਜਾਣੀ, ਹੱਲੇ ਵੀ ਆ ਵੇਖੋ ਕਿੰਨੇ ਖਲੋਤੇ ਆ। ਇਹ ਇਹ ਕੋਈ ਰਾਮੂ, ਕੋਈ ਸ਼ਾਮੂ, ਕੋਈ ਰਾਮ ਲਾਲ।
ਦੇਖ ਸਕਦੇ ਹੋ ਪ੍ਰਵਾਸੀ ਤੁਸੀਂ। ਅੱਛਾ, ਇਹਨਾਂ ਨੇ ਬੋਰੀਆਂ ਬਿਸਤਰੇ ਛੱਡੋ, ਉਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੂਰੇ ਬੈਗ ਇਹਨਾਂ ਦੇ ਬੋਰੇ ਲੱਦੇ। ਅੱਛਾ, ਮੈਂ ਇੱਕ ਦੇਖਿਆ, ਇੱਕ ਤਾਂ ਫਰਾਟਾ ਲੈ ਗਿਆ ਨਾਲ, ਕੀ ਪਤਾ ਨਹੀਂ ਵਾਪਸ ਹੀ ਨਹੀਂ ਆਉਣਾ।
ਚੰਗਾ ਵਾਪਸ ਨਾ ਆਉਣ, ਮੱਥਾ ਟੇਕਣ ਪਰੇ ਦਫਾ ਹੋਣ ਦੋ। ਇਹਨਾਂ ਕੋਲ ਕੀ ਕਰਾਉਣਾ ਤੁਸੀਂ ਇੱਥੇ? ਇਹਨਾਂ ਨੂੰ ਗਲੋਂ ਲੱਥਣ ਦੋ ਨਾ, ਇਹਨਾਂ ਨਹਾਉਣਾ ਧੋਣਾ ਹੁੰਦਾ, ਗੰਦੇ ਮੰਦੇ ਹੱਥ ਮਾਰ ਕੇ ਖਵਾਈ ਪਈ ਜਾਂਦੇ ਇੱਥੇ ਲੋਕਾਂ ਕੋਲ। ਤੁਸੀਂ ਕੀ ਕਰਾਉਣਾ ਇਹਨਾਂ ਕੋਲ? ਇਹਨਾਂ ਆਣ ਕੇ ਪੰਜਾਬ ਤੇ ਗੰਦ ਹੀ ਪਾਇਆ ਸੀ। ਇਹਨਾਂ ਨੇ ਕੀ ਕੀਤਾ ਸੀ ਇੱਥੇ? ਕੋਈ ਚੰਗਾ ਕੰਮ ਤਾਂ ਇਹਨਾਂ ਕੀਤਾ?
ਸੜਕਾਂ ਹੀ ਲਾਲ ਕੀਤੀਆਂ ਤੰਬਾਕੂ ਖਾ ਖਾ ਕੇ।
ਇਹਨਾਂ ਦੇਖੋ ਗੁਟਕੇ ਥੁੱਕ ਥੁੱਕ ਕੇ ਗੁਰੂ ਘਰਾਂ ਦੇ ਬਾਹਰ ਕੀ ਕੁਛ ਬਣਾਇਆ ਇਹਨਾਂ, ਦੁਕਾਨਾਂ ਬੀੜੀਆਂ ਵਾਲੀਆਂ ਖੋਲਤੀਆਂ, ਕੀ ਕੁਝ ਨਹੀਂ ਇਹਨਾਂ ਕੀਤਾ। ਥਾਂ ਥਾਂ ਤੇ ਥੁੱਕੀ ਜਾਂਦੇ, ਬੀੜੀਆਂ ਪੀ ਜਾਂਦੇ। ਕਿਤੇ ਨਾ ਕਿਤੇ ਜਿਹੜੀਆਂ ਚੀਜ਼ਾਂ ਤੇ ਰੋਕ ਹੀ ਉਹ ਹਰ ਇੱਕ ਗਲਤ ਕੰਮ ਇਹਨਾਂ ਕੀਤਾ। ਸੋ ਚੰਗਾ ਹੋਇਆ ਜੰਗ ਦੇ ਬਹਾਨੇ ਗਲੋਂ ਲੱਥੇ, ਲੱਥੇ ਤਾਂ ਸਹੀ। ਸਰਕਾਰਾਂ ਨੇ ਇਹਨਾਂ ਨੂੰ ਇੱਥੇ ਰੋਕਣ 'ਚ ਕੋਈ ਕਸਰ ਨਹੀਂ ਛੱਡੀ ਤੇ ਉਹ ਪ੍ਰਮਾਤਮਾ ਵੱਲੋਂ ਹੀ ਇੱਕ ਹਵਾ ਐਸੀ ਵਗੀ, ਜੰਗ ਲੱਗੀ ਤਾਂ ਛੱਡ ਕੇ ਉਹ ਗਏ ਮਿੰਟ 'ਚ ਇਹਨਾਂ ਕਹਾਂ ਕਲੋਂ।
ਹਲੇ ਤੇ ਅੰਮ੍ਰਿਤਸਰ 'ਚ ਕੋਈ ਐਸਾ ਬੰਬ ਵੀ ਨਹੀਂ ਡਿੱਗਾ, ਐਸੀ ਕੋਈ ਮਸੈਲ ਨਹੀਂ ਡਿੱਗੀ, ਤੇ ਫੇਰ ਭੱਜ ਗਏ। ਜੇਕਰ ਕੁਝ ਹੋ ਜਾਂਦਾ, ਰੱਬ ਨਾ ਕਰੇ, ਫੇਰ ਕੀ ਹੁੰਦਾ ਇਹਨਾਂ ਦਾ?
ਹੁਣ ਜੇ ਉੱਥੇ ਜੇ ਲੜਾਈ ਲੱਗ ਗਈ ਫੇਰ ਤੇ ਉੱਥੋਂ ਯੂਪੀ ਬਿਹਾਰ ਤੋਂ ਕਿੱਥੇ ਭੱਜਣਗੇ ਗਾ? ਇਹਨਾਂ ਫਿਰ ਕੀ ਲੜਨਾ ਗਾ? ਕਿੰਨਾ ਕਿੰਨਾ ਚ ਜਜ਼ਬਾ ਵਾ, ਕੀ ਇਹਨਾਂ ਤੋਂ ਆਸ ਰੱਖਦੇ ਜੇ? ਇਹਨਾਂ ਨੂੰ ਸਿਰਫ ਤੁਸੀਂ ਇਹੋ ਬੀੜੀਆਂ ਸਿਗਰਟਾਂ ਤੱਕ ਹੀ ਰੱਖਿਆ ਆ, ਕੰਮ ਕਰਾਉਣ ਤੱਕ ਹੀ ਰੱਖਿਆ, ਕੀ ਫਿਰ ਹੈਗਾ ਜਜ਼ਬਾ ਇਹਨਾਂ 'ਚ? ਪੰਜਾਬ ਦੇ ਲੋਕ ਬਹਾਦਰ ਲੋਕ ਨੇ ਔਰ ਨਾ ਇਹ ਕਦੀ ਪਹਿਲਾਂ ਭੱਜੇ ਸੀ, ਨਾ ਇਕਹੱਤਰ ਦੀ ਪੈਂਹਠ ਦੀ ਜੰਗ, ਨੜਿਨਵੇਂ ਦੀ ਜੰਗ 'ਚ ਕਿਤੇ ਭੱਜੇ। ਇਸੇ ਧਰਤੀ ਤੇ ਜੀਏ ਤੇ ਇਸੇ ਧਰਤੀ ਤੇ ਮਰਨਾ। ਆਪਣੇ ਲੋਕਾਂ ਨਾਲ ਖਲੋਇਆ ਕਰੋ, ਇਹਨਾਂ ਕੋਲ ਤੁਸੀਂ ਕੀ ਲੈਣਾ? ਦਫਾ ਹੋਣ ਦੋ ਪਰੇ ਇਹਨਾਂ ਨੂੰ। ਔਰ ਲੀਡਰੋ ਸਿਆਣੇ ਬਣੋ, ਜਿਹੜੀਆਂ ਵੋਟਾਂ ਇਹਨਾਂ ਦੀਆਂ ਬਣਾਈਆਂ ਇਹ ਕਟਾਓ ਇਹਨਾਂ ਦੀਆਂ ਵੋਟਾਂ ਤੇ ਦਫਾ ਕਰੋ ਇਹਨਾਂ ਨੂੰ। ਔਰ ਕਿਤੇ ਨਾ ਕਿਤੇ ਹੁਣ ਸਰਕਾਰ ਦੀਆਂ ਵੇਖਾਂ ਖੁੱਲ੍ਹ ਗਈਆਂ ਨਾ, ਜਦੋਂ ਭਰ ਭਰ ਟ੍ਰੇਨਾਂ ਜਾਣ ਡੀਆਂ ਆ। ਲੁਧਿਆਣੇ ਜਲੰਧਰ ਜਾ ਕੇ ਵੇਖੋ ਕਿਤੇ ਕੀ ਬਣ ਡਿਆ ਆ। ਮੇਰੇ ਹਿਸਾਬ ਨਾਲ ਜਦੋਂ ਦੋ ਕਿਲੋਮੀਟਰ ਲੰਮਾ ਹਲੇ ਤੁਰੇ ਜਾਓ ਗਾਂਹ, ਤੁਹਾਨੂੰ ਤੁਰੇ ਫਿਰਨੇ ਆ ਭਰ ਭਰ ਕਿੱਦਾਂ ਤੋੜੇ ਵੇਖੋ ਇੱਥੋਂ ਲੈ ਕੇ ਜਾਣ ਡਿਆ ਸਮਾਨ ਦੇ, ਚਾਰ ਪੰਜ ਟ੍ਰੇਨਾਂ ਤੇ ਚਲ ਗਈਆਂ ਔਰ ਅੱਧਿਓਂ ਜ਼ਿਆਦਾ ਜਿਹੜੇ ਟਿਕਟਾਂ ਤੋਂ ਬਿਨਾਂ ਵੜਨ ਡਿਆ। ਸੋ ਕਿਤੇ ਨਾ ਕਿਤੇ ਪ੍ਰਵਾਸੀਆਂ ਦਾ ਜਿੱਥੇ ਬਾਈਕਾਟ ਕਰਨਾ ਚਾਹੀਦਾ, ਇਹਨਾਂ ਨੂੰ ਮੱਥਾ ਟੇਕੋ, ਇਹਨਾਂ ਕੋਲ ਕਰਾਉਣਾ? ਆਪਣੇ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਦਿਓ, ਇਹਨਾਂ ਦਾ ਖਹਿੜਾ ਛੱਡੋ। ਜਿਹੜੇ ਔਖੇ ਵੇਲੇ ਨਹੀਂ ਖਲੋਤੇ ਗਾਂਹ ਇਹਨਾਂ ਕਿੱਥੇ ਖਲੋਣਾ?
ਕੀ ਲੱਗਦਾ ਗੁਰੂ ਨਗਰੀ ਹੈ, ਜਦ ਵੀ ਅੰਮ੍ਰਿਤਸਰ ਸਟੇਸ਼ਨ ਤੇ ਕੋਈ ਆਉਂਦਾ, ਬੱਸ ਸਟੈਂਡ ਆਉਂਦਾ, ਪਹਿਲੇ ਮੱਥਾ ਟੇਕਦਾ, ਇਸ ਧਰਤੀ ਨੂੰ ਨਤਮਸਤਕ ਹੁੰਦਾ। ਪਰ ਅੱਜ ਕੁਝ ਹਾਲਾਤ ਇਸ ਤਰੀਕੇ, ਜਦ ਵੀ ਕੋਈ ਸਟੇਸ਼ਨ ਤੇ ਆਉਂਦਾ ਤਾਂ ਪਹਿਲਾਂ ਬਾਹਰ ਚਾਹ ਦੇ ਨਾਲ ਗੁਟਕੇ ਪਾਨਾਂ ਦੀਆਂ ਦੁਕਾਨਾਂ ਨੇ ਤੇ ਨਸ਼ੇ ਦੀਆਂ ਦੁਕਾਨਾਂ ਨੇ। ਫਿਰ ਇਹ ਹਾਲਾਤ ਪ੍ਰਵਾਸੀਆਂ ਨੇ ਬਣਵਾਏ ਆ ਜੀ ਇੱਥੇ।
ਇੱਥੇ ਤੁਹਾਨੂੰ ਵਿਖਾ ਦਿੰਦਾ ਮੈਂ, ਉਹ ਇੱਧਰ ਆਓ ਵਿਖਾਵਾਂ ਤੁਹਾਨੂੰ ਰੇਲਵੇ ਸਟੇਸ਼ਨ ਦੇ ਬਾਥਰੂਮਾਂ ਦੇ ਹਾਲ ਤੇ ਸਾਈਡਾਂ ਤੇ ਹਾਲ।
ਆਓ ਅਸੀਂ ਚੱਲਦੇ ਹਾਂ ਇੰਟਰਵਿਊ ਦੇ ਵਿੱਚ, ਤੁਹਾਨੂੰ ਦਿਖਾਉਂਦੇ ਹਾਂ ਰੇਲਵੇ ਸਟੇਸ਼ਨ ਦੇ ਜਿਹੜੇ ਬਾਥਰੂਮ ਨੇ ਉਹਨਾਂ ਦੇ ਕੀ ਹਾਲਾਤ ਨੇ। ਇਸ ਤੋਂ ਪਹਿਲਾਂ ਜੇਕਰ ਗੱਲ ਕਰ ਲਈਏ, ਮੋਹਾਲੀ, ਚੰਡੀਗੜ੍ਹ, ਜਲੰਧਰ, ਲੁਧਿਆਣਾ ਦੀਆਂ ਤਸਵੀਰਾਂ ਇੰਨੀਆਂ ਨੇ ਕਿ ਉੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ, ਇੰਨਾ ਪ੍ਰਵਾਸੀ ਸਟੇਸ਼ਨ ਤੇ ਬੈਠੇ ਨੇ।
ਬਹੁਤ ਬੁਰਾ ਹਾਲ ਆ। ਮੈਂ ਤੁਹਾਨੂੰ ਵੀਡੀਓ ਦੇ ਦਿੰਦਾ ਲੁਧਿਆਣੇ ਦੀ, ਜਲੰਧਰ ਦੀ, ਅੰਮ੍ਰਿਤਸਰ ਦੀ, ਔਰ ਤੁਸੀਂ ਵੇਖੋ ਟ੍ਰੇਨਾਂ 'ਚ ਕਿੱਦਾਂ ਤੁੰਨ ਤੁੰਨ ਕੇ ਭਰੇ ਜਾਣ ਡੇ, ਕੀ ਹਾਲਾਤ ਨੇ ਕੀਤੇ ਇਹਨਾਂ ਨੇ। ਸੋ ਕਿਰਾਇਆਂ ਤੋਂ ਬਿਨਾਂ ਜਾਣ ਡੇ, ਆਪਣੇ ਲੋਕਾਂ ਨੂੰ ਰੁਜ਼ਗਾਰ ਦਿਓ। ਇਹਨਾਂ ਕੋ ਕਰਾਉਣਾ ਕੀ ਤੁਸੀਂ, ਮੈਨੂੰ ਇਹ ਨਹੀਂ ਸਮਝ ਆਉਂਦੀ। ਇਹ ਵੇਖੋ ਕਿੱਥੋਂ ਆਣ ਕੇ ਇੱਥੇ ਕਿੱਦਾਂ ਕਿਹੜੇ ਹਿਸਾਬ ਦੇ ਨਾਲ ਡਏ ਆ, ਕਿੰਨਾ ਕਿੰਨਾ ਗਰੁੱਪ ਬਣਾ ਕੇ ਆਉਂਦੇ, ਸੌ ਰੁਪਈਆ ਕਿ ਪੰਜਾਹ ਰੁਪਈਆ ਟਿਕਟ ਲੈਂਦੇ ਕਿ ਨਹੀਂ ਲੈਂਦੇ।
ਡਾਕੂਮੈਂਟੇਸ਼ਨ ਕਿਉਂ ਨਹੀਂ ਹੁੰਦੀ? ਹਲੇ ਤੱਕ ਵੱਡੇ ਸਵਾਲ ਖੜੇ ਹੁੰਦੇ, ਉਹਨਾਂ ਦੀ ਪੁੱਛਗਿੱਛ ਕਿਉਂ ਨਹੀਂ ਹੁੰਦੀ? ਇਹਨਾਂ ਦਾ ਬੈਕਗ੍ਰਾਉਂਡ ਜਿਹੜਾ ਕ੍ਰਿਮੀਨਲ ਰਿਕਾਰਡ ਕੀ ਰਿਹਾ?
ਆ ਮਾੜਾ ਜਿਹਾ ਕੈਮਰਾ ਪਰ ਇਹਨੂੰ ਘੁਮਾ ਕੇ ਵਿਖਾ ਦੂਰ ਤੱਕ। ਆ ਵੇਖੋ,
ਦੂਰ ਤੱਕ ਤੁਸੀਂ ਦੇਖੋ, ਪੱਗਾਂ ਵਾਲੇ ਘੱਟ, ਤੁਹਾਨੂੰ ਪ੍ਰਵਾਸੀ ਜ਼ਿਆਦਾ ਦਿਖਣਗੇ।
ਪੱਗਾਂ ਵਾਲੇ ਤੇ ਹੈ ਹੀ ਵਿਚਾਰੇ ਪੰਜ ਸੱਤ ਦਸ ਹੋਣਗੇ, ਪੱਗਾਂ ਵਾਲੇ ਤੁਹਾਨੂੰ ਕਿੱਥੇ ਇੱਥੇ ਦੇਖਣੇ ਆ। ਤੁਹਾਨੂੰ ਆਉਣ ਵਾਲਾ ਸਮਾਂ ਜਿਹੜਾ ਵਾ ਤੋੜੇ ਭਰ ਭਰ ਕੇ ਜਿਹੜੇ ਰੱਖੇ ਵੀ ਵਿਖਾਓ, ਔਰ ਥਾਂ ਥਾਂ ਤੇ ਜਿਹੜੇ ਗੁਟਕੇ ਥੁੱਕੇ ਆ, ਜੋ ਇਹਨਾਂ ਗੰਦ ਪਾਇਆ, ਬੀੜੀਆਂ ਫੜੀ ਫਿਰਦੇ ਹੱਥ।
ਆਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਇਹ ਰੇਲਵੇ ਸਟੇਸ਼ਨ ਦੀ ਸਫਾਈ ਹੈ। ਇੱਥੇ ਲੋਕ ਥੁੱਕ ਸਿੱਟਦੇ ਨੇ, ਇੱਥੇ ਲੋਕ ਤੰਬਾਕੂ ਖਾ ਕੇ ਸਿੱਟਦੇ ਨੇ, ਨਸ਼ੀਲੇ ਪਦਾਰਥਾਂ ਦੀਆਂ ਇੱਥੇ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ ਬਹੁਤੀ। ਆਹ ਦੇਖ ਸਕਦੇ ਹੋ, ਤੁਹਾਨੂੰ ਲੱਗਦਾ ਹੋਏਗਾ ਇਸ ਜਗ੍ਹਾ ਦੀ ਕੋਈ ਸਫਾਈ ਹੁੰਦੀ ਹੋਏਗੀ? ਇਹ ਹੁਣ ਗੁਟਕਾ ਖਾਣ ਲਈ ਕੋਈ ਪੰਜਾਬੀ ਤਾਂ ਰਹਿ ਨਹੀਂ ਗਏ।
ਜਿੰਨੀ ਮਰਜ਼ੀ ਸਫਾਈ ਕਰਾ ਲਓ, ਇਹ ਸਫਾਈ ਜਿਹੜੀ ਲਾਲ ਰੰਗ ਜਿਹੜਾ ਮੂੰਹ 'ਚੋਂ ਥੁੱਕਦੇ ਆ, ਇਹ ਕਿੱਥੋਂ ਸਾਫ਼ ਹੋ ਜਾਣਾ। ਔਰ ਕਿਤੇ ਨਾ ਕਿਤੇ ਤੁਸੀਂ ਆਹ ਵੇਖੋ, ਆਹ ਨਾਲ ਇੱਥੇ ਵੇਖੋ, ਆਹ ਜਿੱਥੇ ਬੈਠੇ ਆ, ਆਹ ਵਿਖਾ ਦਿਓ, ਆਹ ਰੇਲਵੇ ਸਟੇਸ਼ਨ ਹੀ ਆ ਨਾ, ਇਹ ਕਿੰਨੀ ਕੁ ਸਫਾਈ ਕਰ ਲੋਗੇ। ਆਹ ਥੱਲੇ ਵੇਖੋ, ਆਹ ਸਾਰੇ ਥੁੱਕ ਥੁੱਕ ਕੇ ਆ ਗੁਟਕਿਆਂ ਦਾ ਕੀ ਕੀਤਾ ਵੇਖੋ, ਆਹ ਵੇਖੋ ਵਿੱਚ ਉਹਦੇ। ਔਰ ਇਹ ਥਾਂ ਥਾਂ ਤੇ ਜਿਹੜੇ ਥੁੱਕ ਥੁੱਕ ਕੇ ਕੀ ਹਾਲ ਕੀਤਾ। ਔਰ ਜੇ ਜ਼ਿਆਦਾ ਵੇਖਣਾ ਤੇ ਆਹ ਬਾਥਰੂਮਾਂ ਦੇ ਹਾਲਾਤ ਮਾੜਾ ਜਿਹਾ ਵਿਖਾ ਦਿਓ ਇੱਧਰ।
ਇਹ ਤੁਸੀਂ ਦੇਖਦੇ ਹੋ ਲੋਕ ਇਸ ਰਾਤ ਵੇਲੇ ਇੱਥੇ ਬਾਥਰੂਮ ਕਰਦੇ ਨੇ। ਆ ਥੁੱਕ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਗੁਟਕਾ ਪਾਨ ਥੁੱਕ ਦੀਆਂ ਇਹ ਤਸਵੀਰਾਂ ਨੇ, ਇਹ ਕੋਈ ਦੂਸਰੀ ਤਸਵੀਰ ਨਹੀਂ।
ਆਹ ਵਿਖਾ,
ਇਸ ਤੋਂ ਪਹਿਲਾਂ ਤੁਹਾਨੂੰ ਦਿਖਾਈਏ, ਇਹ ਚੈਣੀਆਂ ਕੈਣੀਆਂ, ਮਤਲਬ ਹਰ ਤਰ੍ਹਾਂ ਦਾ ਨਸ਼ਾ ਇੱਥੇ ਹੈ ਜੀ।
ਚੈਨੀਆਂ ਪਈਆਂ, ਸ਼ਰਾਬ ਦੇ ਪਊਏ ਪਏ ਆ, ਉਹ ਵੇਖੋ, ਉਹ ਸ਼ਰਾਬ ਦੇ ਪਊਏ।
ਉਹ ਦੇਖ ਸਕਦੇ ਹੋ ਸਟੇਸ਼ਨ ਦੇ ਅੰਦਰ ਸ਼ਰਾਬ ਪੀਤੀ ਜਾ ਰਹੀ ਹੈ। ਹੁਣ ਇਹ ਰੱਬ ਜਾਣਦਾ ਕਿ ਇਹ ਕੌਣ ਪੀ ਰਿਹਾ ਅੰਦਰ।
ਜਿਹੜੇ ਇੱਥੇ ਕਿਤੇ ਪੰਜਾਬੀ ਆ, ਕੰਧਾਂ ਵੇਖੋ ਲਾਲ ਕੀਤੀਆਂ ਇਹਨਾਂ ਨੇ। ਇੱਧਰ ਗਾਂਹ ਚਲੋ, ਤੁਹਾਨੂੰ ਵਿਖਾ ਦਿੰਦਾ। ਮਤਲਬ ਹਾਲਾਤ ਜਿਹੜੇ ਆ, ਇਹ ਕਿਤੇ ਬਾਹਰੋਂ ਇੱਥੋਂ ਪੰਜਾਬੀ ਥੋੜੀ ਗੁਟਕੇ ਖਾਂਦੇ ਆਣ ਕੇ। ਇਹ ਗੰਦ ਜਿਹੜਾ ਪਾਉਣ ਵਾਲੇ ਇਹੋ ਹੀ ਆ। ਇੱਧਰ ਤੁਹਾਨੂੰ ਵਿਖਾ ਦਿੰਦਾ ਮੈਂ। ਔਰ ਸਾਰੇ ਆਹ ਹਾਲਾਤ ਵੇਖੋ, ਆਹ ਗੁਟਕੇ ਕਿੰਨਾ ਥੁੱਕਿਆ, ਬੀੜੀਆਂ, ਆਹ ਸਾਰੇ ਗੁਟਕੇ ਪਏ ਆ।
ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਜਿਹੜੇ ਪੈਕਟ ਤੁਸੀਂ ਦੇਖ ਰਹੇ ਹੋ, ਇਹ ਗੁਟਕੇ ਤੰਬਾਕੂਆਂ ਦੇ ਪੈਕਟ ਹੈ। ਤਾਂ ਇਹ ਵੱਖ-ਵੱਖ ਤੁਸੀਂ ਇੱਥੇ ਨਸ਼ੇ ਦੇ ਪੈਕਟ ਦੇਖ ਸਕਦੇ ਹੋ, ਜਦੋਂ ਮਰਜ਼ੀ ਆ ਸਕਦੇ ਹੋ। ਜਿੰਨੀ ਦੇਰ ਪੰਜਾਬ 'ਚ ਜਿੰਨੀ ਦੇਰ ਪੰਜਾਬੀ ਪੰਜਾਬ 'ਚ ਪ੍ਰਵਾਸੀ ਦੇਖਦੇ ਨੇ, ਇੱਥੇ ਹੋਰ ਪ੍ਰਵਾਸੀ ਬੈਠੇ ਆ, ਗੱਲਬਾਤ ਕਰਦੇ ਆ।
ਆਹ ਕੰਧਾਂ ਵੇਖੋ ਲਾਲ ਕੀਤੀਆਂ।
ਦੇਖ ਸਕਦੇ ਹੋ ਕਿ ਇਹਨਾਂ ਦੇ ਝੋਲੇ ਜੋ ਇਹ ਬਣ ਕੇ ਤਿਆਰੀ 'ਚ ਨੇ ਵਾਪਸ ਜਾਣ ਦੇ ਲਈ। ਇਹ ਖਾਸ ਤੌਰ ਤੇ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ।
ਇਹਨਾਂ ਨੂੰ ਇਹਨਾਂ ਨੂੰ ਵੀ ਪੁੱਛ ਲਓ ਵੀ ਤੁਸੀਂ ਮਤਲਬ ਆਪਣਾ ਛੱਡ ਕੇ ਪੰਜਾਬ ਔਖੇ ਵੇਲੇ ਚੱਲੇ ਜੇ ਤੇ ਗਾਂਹ ਫੇਰ ਆਓਗੇ? ਜਦੋਂ ਪੁੱਛੋਗੇ ਤੁਹਾਨੂੰ ਦੱਸਣਗੇ।
ਕੀ ਨਾ क्या नाम है जी आपका?
केशव जी।
कहाँ पे जा रहे हैं?
मैं जम्मू श्रीनगर से आया हूँ। ये लड़ाई झगड़ा हो गया, इसलिए मैं आया। छः दिन हो गया मेरे को यहाँ अमृतसर आते हुए।
नौ हजार रुपया खर्चा हो गया। अभी रात भर बगैर खाए सोया था यहाँ पे।
ट्रेन नहीं मिली?
ट्रेन नहीं मिली, छोटी गाड़ी में बैठ गया, छोटी गाड़ी में रात भर सोया हूँ। नौ हजार रुपया खर्चा हो गया।
गाँव कौन सा है आपका?
मैं गोरखपुर का रहने वाला हूँ। हाँ।
क्या लगता है इस देश का खाया गा- बात सुनिए, बात सुनिए।
इस देश की जनता, मोदी मोदी बेकार है, बेकार है मोदी।
क्या लगता है आम लोगों को नुकसान हो रहा है जंग में?
हाँ, ज, नहीं, जंग में जंग हो मेरे लिए फायदा है, जंग हो तो।
क्या फायदा है आपके लिए?
मैं गरीब आदमी मारा जा रहा है, मरो गरीब मरे, लेकिन जंग होना चाहिए।
ਇਹ ਤੁਸੀਂ ਦੇਖ ਸਕਦੇ ਹੋ, ਇਹ ਅੰਧ ਭਗਤੀ ਹੁੰਦੀ ਹੈ, ਹੋਰ ਕੁਝ ਨਹੀਂ ਹੁੰਦਾ, ਕਿਉਂਕਿ ਨੈਸ਼ਨਲ ਮੀਡੀਆ ਜੋ ਦਿਖਾਉਂਦਾ ਅਸੀਂ ਉਸ ਤੇ ਯਕੀਨ ਕਰਦੇ।
ਇਹ ਇੱਧਰ ਪੁੱਛੋ, ਇਹ ਇਹ ਛੱਤੀਸਗੜ੍ਹ ਦਾ, ਇੱਧਰ ਪੁੱਛੋ, ਇਹ ਛੱਤੀਸਗੜ੍ਹ ਤੋਂ ਆ। ਇਹ ਜਿਹੜੇ ਬੈਠੇ ਆ ਨਾ, ਕੋਈ ਛੱਤੀਸਗੜ੍ਹ ਦਾ ਵਾ, ਕੋਈ ਬਿਹਾਰ ਦਾ, ਕੋਈ ਯੂਪੀ ਦਾ ਵਾ, ਇਹ ਸਾਰੇ ਕਿਤੇ ਨਾ ਕਿਤੇ ਆ। ਆ ਇਹਨਾਂ ਨੂੰ ਪੁੱਛੋ, ਇਹ ਦ- ਕਹਾਂ ਸੇ ਹੋ ਤੁਮ?
कहाँ से आए हैं?
छत्तीसगढ़।
अभी गांव कौन सा आपका?
आ, आ, हमारा गांव यहाँ का, फिर अपना देश का।
नहीं, यहाँ का।
यहाँ का दीनानगर से आए हैं।
ਵੋਟ ਵੋਟ ਬਣੀ ਹੈ ਜਹਾਂ ਪੇ?
नहीं, बोट नहीं बनाए।
यहाँ दीनानगर में रहते थे, काम करते थे?
यहाँ काम कर रहे थे दीनानगर से, दीनानगर से ट्रेन पकड़ कर अभी आए अमृतसर, अमृतसर से शाम को छत्तीसगढ़ के पकड़ कर घर जाना है।
कितनी देर से रह रहे हो पंजाब में?
अभी दो महीना हुआ है, दो महीना हुआ है जी। ना, जंग के लिए वापस नहीं जा रहे हैं, घर पे तबीयत ठीक नहीं है मम्मी को, इसीलिए जा रहे हैं। अकेला है।
ਚਲੋ, ਦੋ ਮਹੀਨੇ ਪਹਿਲੇ ਵੀ ਜੇਕਰ ਗੱਲ ਕਰ ਲਈਏ, ਇਸ ਤਰੀਕੇ ਦੇ ਹਾਲਾਤ ਹੈ, ਸਾਲ-ਸਾਲ ਪ੍ਰਵਾਸੀ ਵੀ ਇੱਥੇ ਬੈਠੇ ਆ। ਸੋਨੂ ਜੀ, ਕਿਵੇਂ ਦੇਖਦੇ ਹੋ?
ਉਹ ਟੋਲਾ ਆਉਣ ਡਿਆ, ਗਰੁੱਪ ਆਉਣ ਡਿਆ, ਮੈਂ ਤੁਹਾਨੂੰ
ਆ ਦੇਖ ਸਕਦੇ ਹੋ ਤੁਸੀਂ, ਪ੍ਰਵਾਸੀਆਂ ਦਾ ਟੋਲਾ ਆਇਆ ਇੱਕ। ਇਹ ਮੇਰੇ ਖਿਆਲ ਕੋਈ ਇੱਕ ਬਸਤੀ ਖਾਲੀ ਹੋਈ ਹੋਵੇ ਸ਼ਾਇਦ, ਜਾਂ ਇੱਕ ਇਲਾਕਾ ਖਾਲੀ ਹੋਇਆ ਹੋਵੇ, ਜਿਸ ਤਰੀਕੇ ਨੇ ਪ੍ਰਵਾਸੀ ਝੋਲੇ ਨੇ, ਬੈਗ ਨੇ, ਕਹਿ ਲਓ ਵੀ ਪੂਰੀ ਤਿਆਰੀ 'ਚ ਨੇ। ਤੇ ਗੱਲਬਾਤ ਵੀ ਕਰਦੇ ਹਾਂ, ਪਹਿਲਾਂ ਪ੍ਰਵਾਸੀਆਂ ਨਾਲ ਗੱਲਬਾਤ ਕਰਦੇ ਹਾਂ, ਕੀ ਹਾਲਾਤ ਨੇ, ਕਿਉਂ ਜਿਹੜਾ ਇੱਥੋਂ ਜਾਣਾ ਪੈ ਰਿਹਾ। क्या नाम है भाई आपका?
अफरोज।
कहाँ के रहने वाले हैं?
बिहार के।
बिहार के। यहाँ पे कहाँ रहते थे?
यहाँ रहते हैं गुरदास, ये क्या बोलता उसको, नहीं नहीं नहीं, होशियारपुर।
गुरदासपुर, दीनानगर, होशियारपुर में रहते थे, अभी वापस जा रहे हैं?
हाँ,
क्या कारण बन गया वापस जाने का?
ऐसे ही मतलब काम काम खत्म हो गया और थोड़ा सा।
काम तो अभी चल रहा है यहाँ पे, सीधा सीधा बताइए ना, जंग के कारण डर बना हुआ है?
हाँ, जंग के कारण के वजह से इसलिए जा रहे।
सभी सभी वापस जा रहे हैं?
हाँ जी जी जी।
सभी का यूपी गांव है, बिहार में गांव है।
हाँ, बिहार, पूर्णिया बिहार।
क्या लगता है कितनी देर से यहाँ पे कितनी देर से रह रहे हैं?
महीना भी दिन हो गया।
लगता नहीं है यहाँ से खा रहे हैं, यहाँ से कमा रहे हैं, परिवार यहाँ से पाल रहे हैं, बट अगर बुरा वक्त आया तो इसी को छोड़ रहे हो आप।
हाँ जी, क्या करेंगे अब, मजबूरी है तो छोड़ना तो पड़ेगा ही।
हम भी तो रह रहे हैं यार, हम भी यहाँ के खाए पिए हैं।
नहीं, आप हमेशा दिल में डर सा लगा रहते ना। हाँ।
क्या बोले?
जी।
खाना खत्म हो गया तो वापस जा रहे हैं घर।
रुक नहीं, वैसे भी अभी तो सारे बोले कि जंग के कारण जा रहे हैं, अभी आप बोल रहे हो कारण।
नहीं, जंग के कारण नहीं जा रहे।
अगर पंजाब बोल दे कि आपकी जरूरत है, रुकोगे यहाँ पे?
रुकेंगे, रुकेंगे।
अभी वहाँ गांव जाके क्या करेंगे?
अपना गांव में अपना भी काम, खेती बाड़ी का काम है जी।
अपनी जमीन है?
जी, है ना।
ਇਹ ਦੇਖ ਲਓ ਤੁਸੀਂ, ਇੱਥੇ ਆਂਦੇ ਨੇ ਆਫ ਸੀਜ਼ਨ ਕੰਮ ਕਰਨ ਦੇ, ਉੱਥੇ ਆਪਣੀਆਂ ਜ਼ਮੀਨਾਂ ਨੇ। ਤੁਸੀਂ ਸਿੱਖੋ ਪੰਜਾਬੀਓ, ਤੁਸੀਂ ਆਪ ਗੱਡੀਆਂ 'ਚ ਗੇੜੀਆਂ ਮਾਰਦੇ ਜੇ ਤੇ ਸ਼ਾਮਾਂ ਨੂੰ ਤੁਸੀਂ ਕਹਿੰਦੇ ਕਿ ਸਾਡਾ ਸੀਰੀ ਸਾਂਭ ਲੇਗਾ। ਇਹਨਾਂ ਨੇ ਇੱਥੇ ਦਿਹਾੜੀ ਕੀਤੀ ਹੈ ਤੇ ਯੂਪੀ ਬਿਹਾਰ ਇਹਨਾਂ ਨੇ ਆਪਣੀ ਜ਼ਮੀਨ ਬਣਾਈ ਹੈ। ਤੁਸੀਂ ਆਪੇ ਸੁਣ ਲਿਆ ਆਪਣੇ ਮੂੰਹੋਂ। ਕੀ ਲੱਗਦਾ, ਆਪਣੇ ਬੰਦੇ ਤਾਂ ਸ਼ਾਮਾਂ ਗੇੜਾ ਮਾਰਨ ਨਿਕਲ ਜਾਂਦੇ, ਇਹ ਸੀਰੀ ਸਾਂਭਦੇ, ਇਹ ਕਹਿੰਦੇ ਆਪਾਂ ਆਪਣੀ ਜ਼ਮੀਨ ਵੀ ਰੱਖੀ ਉੱਥੇ।
ਇਹਨਾਂ ਨੂੰ ਬਾਰਡਰ ਤੇ ਖੜਨਾ ਚਾਹੀਦਾ ਨਾਲ, ਜਦੋਂ ਜੰਗ ਲੱਗੀ ਨਹੀਂ ਹਲੇ, ਇਹਨਾਂ ਨੂੰ ਉਦਾਂ ਲੈ ਕੇ ਜਾਣਾ ਚਾਹੀਦਾ ਉੱਥੇ ਵੀ। ਦੇਣਾ ਜਾਓ, ਮੈਂ ਦਿਹਾੜੀਆਂ ਦਊਂ ਇਹਨਾਂ ਨੂੰ ਸਾਰਿਆਂ ਨੂੰ। ਇਹ ਜਿੰਨੇ ਜਣੇ ਆ ਨਾ, ਘੱਟੋ ਘੱਟ ਵੀ ਲੱਖ ਭਈਆ ਲਿਆਓ, ਸਾਰੇ ਪ੍ਰਵਾਸੀ ਲਿਆਓ, ਔਰ ਮੈਂ ਇਹਨਾਂ ਨੂੰ ਦਿਹਾੜੀਆਂ ਦੇ, ਇਹਨਾਂ ਨੂੰ ਬਾਰਡਰ ਤੇ ਖੜੀ ਉੱਥੇ ਇਹ ਖਲੋਣ ਤੇ ਸਹੀ, ਉੱਥੇ ਕੰਮ ਕਰਨ ਆ ਕੇ ਉੱਥੇ ਬੂਟੇ ਬਾਟੇ ਸਾਫ਼ ਕਰ ਲੈਣ। ਔਰ ਕਿਤੇ ਨਾ ਕਿਤੇ ਅੱਜ ਪੰਜਾਬ ਦੇ ਲੋਕਾਂ ਨੇ ਹੀ ਪੰਜਾਬ ਨਾਲ ਖਲੋਣਾ। ਉਹ ਬਿਹਾਰ ਤੋਂ ਆਏ, ਉਹਨਾਂ ਨੂੰ ਪੁੱਛੋ, ਉਹ ਵੀ ਕਹਿੰਦੇ ਕਹਿੰਦੇ ਜੰਗ ਲੱਗ ਗਈ ਸੀ ਚੱਲੇ।
ਕੀ ਨਾਮ ਹੈ ਆਪਕਾ?
श्रीलाल जी।
ਇੱਧਰ ਇੱਧਰ ਇੱਕ ਵਾਰ ਸਹਿਯੋਗੀ ਨੂੰ ਕਹੂੰਗਾ ਇੱਧਰੋਂ ਆਪਾਂ ਇੱਕ ਵਾਰ ਜਿਹੜੀ ਕੋਸ਼ਿਸ਼ ਕਰੀਏ ਗੱਲਬਾਤ ਕਰਨ ਦੀ। ਕੀ ਕਾਰਨ ਬਣਾ ਵਾਪਸ ਜਾਣਾ ਪੜ ਰਹਾ ਹੈ ਜੀ?
आपस में काम करके जा रहे हैं घर।
अभी तो आप बोल रहे थे जंग के कारण।
नहीं नहीं, घर जा रहे हैं काम करके, अपना काम करके। हाँ।
जंग का डर है?
नहीं नहीं, जंग का क्या डर होगा? नहीं, जंग तंग का डर नहीं है सर। अ, जा रहे हैं अपना घर। इस काम अपना मखू में हम लोग था, दाना मंडी में काम समाप्त।
यहाँ कि यहाँ कहाँ पे रह रहे थे?
यहाँ अभी आए हैं बस से, हम लोग जाएंगे घर।
ਸੋ ਬਿਲਕੁਲ, ਪਹਿਲਾਂ ਤਾਂ ਮੈਂ ਹੈਰਾਨ ਹੋ ਗਿਆ ਇਹ ਗੱਲ ਸੁਣ ਕੇ ਜੀ।
ਉਹ ਟ੍ਰੇਨ ਆਈ ਆ ਬਾਹਰ, ਇੱਕ ਟ੍ਰੇਨ ਆਈ ਆ ਤੇ ਦੇਖੋ ਉਹ ਟ੍ਰੇਨ ਜਿਹੜੀ ਆਈ ਆ, ਅੱਗੇ ਟ੍ਰੇਨਾਂ ਭਰੀਆਂ ਹੁੰਦੀਆਂ ਸੀ, ਤੁਸੀਂ ਵੇਖੋ ਟ੍ਰੇਨ ਖਾਲੀ ਆਈ ਆ।
ਬਿਲਕੁਲ, ਇੱਕ ਟ੍ਰੇਨ ਆਈ ਹੈ ਸੀ।
ਹੁਣ ਟ੍ਰੇਨਾਂ ਜਿਹੜੀਆਂ ਵਾ, ਪੰਜਾਬ ਦੇ ਲੋਕਾਂ ਨੂੰ ਸੀਟਾਂ ਵੀ ਮਿਲਣਗੀਆਂ ਔਰ ਕੋਈ ਦਿੱਕਤ ਵੀ ਨਹੀਂ ਆਊਗੀ। ਇਹ ਟ੍ਰੇਨ ਖਾਲੀ ਆਉਣ ਡਈ ਆ ਤੇ ਅੱਗੇ ਟ੍ਰੇਨਾਂ ਭਰੀਆਂ ਹੁੰਦੀਆਂ ਸੀ, ਅੱਜ ਭਰੀਆਂ ਜਾਣ ਡੀਆਂ ਵਾ।
ਬਿਲਕੁਲ ਦੇਖ ਸਕਦੇ ਹੋ, ਖਾਲੀ ਟ੍ਰੇਨਾਂ ਆਈਆਂ ਨੇ। ਹੈਰਾਨੀਜਨਕ ਗੱਲ ਹੈ, ਨਹੀਂ ਤਾਂ ਟ੍ਰੇਨਾਂ ਦੇ ਵਿੱਚ ਬਾਰੀਆਂ 'ਚੋਂ ਬੰਦੇ ਲਮਕਦੇ ਹੁੰਦੇ ਸੀਗੇ, ਪ੍ਰਵਾਸੀ ਲਮਕਦੇ ਹੁੰਦੇ ਸੀਗੇ, ਪਰ ਇਹ ਐਸਾ ਸਮਾਂ ਆਇਆ ਕਿ ਪੰਜਾਬ 'ਚ ਟ੍ਰੇਨਾਂ ਜਿਹੜੀਆਂ ਬਿਨਾਂ ਪ੍ਰਵਾਸੀਆਂ ਤੋਂ ਆ ਰਹੀਆਂ ਨੇ। ਹੈਰਾਨੀਜਨਕ ਗੱਲ ਹੈ। ਤਾਂ ਸਰਬਜੀਤ ਜੀ, ਮੈਂ ਤਾਂ ਹੈਰਾਨ ਹੋ ਗਿਆ ਇਹ ਗੱਲ ਸੁਣ ਕੇ। ਪ੍ਰਵਾਸੀ ਵੀਰ ਨੇ ਆਖਿਆ ਹੈ ਕਿ ਅਸੀਂ ਇੱਥੇ ਤਾਂ ਕੰਮ ਕਰਨ ਆਏ ਆ, ਉੱਥੇ ਸਾਡੀ ਆਪਣੀ ਜ਼ਮੀਨ ਹੈ, ਅਸੀਂ ਉੱਥੇ ਜਾ ਕੇ ਕੰਮ ਕਰਾਂਗੇ। ਆਪਣੇ ਵਾਲੇ ਤੇ ਸ਼ਾਮੀ ਇੱਥੇ ਗੇੜੀਆਂ ਤੇ ਚੱਲ ਜਾਂਦੇ ਗੱਡੀ ਲੈ ਕੇ।
ਇਹੋ ਗੱਲਾਂ ਮਾੜੀਆਂ ਸਾਡੇ ਬੰਦਿਆਂ ਨੂੰ ਗਾਣਿਆਂ ਦੀਆਂ ਫੁਕਰੀਆਂ ਤੇ ਗੇੜੀਆਂ ਨੇ ਮਾਰ ਲਿਆ। ਸਾਡੇ ਲੋਕਾਂ ਨੂੰ ਚਾਹੀਦਾ ਕਿ ਆਪਣਾ ਕੰਮ ਆਪਣੇ ਹੱਥੀਂ ਕਰਨ, ਆਪਣੇ ਪੰਜਾਬ ਨੂੰ ਸਾਂਭ ਲਓ। ਅੱਜ ਆਪਣੇ ਪੰਜਾਬ ਤੇ ਅੱਖਾਂ ਹਰ ਬੰਦੇ ਦੀਆਂ, ਔਰ ਹਰ ਬੰਦਾ ਜਿਹੜਾ ਪੰਜਾਬ ਨੂੰ ਜੇ ਤੁਰਿਆ ਆਉਂਦਾ, ਕਿਤੇ ਨਾ ਕਿਤੇ ਉਹ ਆਪਣੀਆਂ ਮਿਹਰਬਾਨੀਆਂ ਸੀ। ਔਰ ਆਪਾਂ ਆਪਣੇ ਫਾਇਦੇ ਲਈ ਜੇ ਕਿਤੇ ਇਹਨਾਂ ਨੂੰ ਦਸ ਨੂੰ ਬੁਲਾਉਣੇ ਤੇ ਸੌ ਬੰਦਾ ਨਾਲ ਲੈ ਕੇ ਆਉਂਦੇ। ਔਰ ਅੱਜ ਆਪਣੇ ਜਿਹੜੇ ਨੌਜਵਾਨ ਆ ਪੰਜਾਬ ਛੱਡ ਛੱਡ ਬਾਹਰ ਜਾਈ ਜਾਂਦੇ। ਔਰ ਜੇਕਰ ਅੱਜ ਪੰਜਾਬ ਦੀ ਧਰਤੀ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਬਚਾਉਣਾ ਵਾ, ਆਪਣੇ ਲੋਕਾਂ ਨਾਲ ਨਾ ਖਲੋਗੇ ਤੇ ਆਉਣ ਵਾਲਾ ਸਮਾਂ ਜਿਹੜਾ ਬਹੁਤ ਮਾੜਾ ਜੇ। ਔਰ ਆ ਤੁਸੀਂ ਹਾਲਾਤ ਵੇਖ ਲਏ ਇਹ ਕਿਸ ਤਰ੍ਹਾਂ ਦੇ ਨਾਲ, ਇਧਰੋਂ ਉਧਰੋਂ ਜਿੱਧਰੋਂ ਮਰਜ਼ੀ ਵੇਖ ਲਓ, ਆ ਬੈਗ ਲੈ ਲੈ ਕੇ ਤੁਰੇ ਆਉਂਦੇ ਸਾਰੇ। ਇਹ ਸਾਰੇ ਲੜਾਈ ਤੋਂ ਡਰਦੇ ਜਾਣ ਡਏ। ਮੈਂ ਤਾਂ ਤੁਹਾਨੂੰ ਕਿਹਾ ਵੀ ਲੜਾਈ 'ਚ ਇਹਨਾਂ ਨੂੰ ਜਾਣਾ ਚਾਹੀਦਾ।
ਇੱਕ ਵਾਰ ਤਸਵੀਰ ਦੇਖੋ ਇਹ ਤੁਸੀਂ ਆ ਦੇਖਿਆ ਹੁਣੇ ਤੁਸੀਂ ਕੈਮਰੇ ਦੇ ਵਿੱਚ। ਇਹਨੂੰ ਮੈਂ ਪੁੱਛਦੇ ਆਪਾਂ ਕਿ ਇੱਥੇ ਗੁਟਕਾ ਸਿੱਟਣ ਦਾ ਕੋਈ ਥਾਂ ਹੈਗੀ ਹੈ?
ਗੱਲਬਾਤ ਕਰਦੇ ਹਾਂ। क्या नाम है आपका?
राजा कुमार।
राजा कुमार, यहाँ आपने अभी गुटखा फेंका है, थूका है, गुटखा थूका है।
इसको थूको, ਗੁਟਕੇ ਕੋ ਥੂਕੋ ਬਾਹਰ ਪਹਿਲੇ। ਇਹ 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 ਮੈਨੂੰ ਦੱਸੋ ਪਹਿਲਾਂ ਵੀ ਇਹਦਾ ਚਲਾਨ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? तुम कहाँ पे खड़े हो?
स्टेशन पे।
नहीं नहीं, स्टेशन क्यों है? ये अमृतसर का गुरु की भूमि है, तो तुम्हें शर्म नहीं आती पंजाब में आके गंदगी डालते हुए? यहाँ पे रोजगार मिलता है तुमको लोगों को, तो तुम यहाँ पे बीड़ी और गुटखा थूकते हो, यहाँ पे गंदे काम करते आन के।
कहाँ के रहने वाले हो?
बिहार से।
बिहार से। ऐसे बिहार में तो चलो चलता होगा, पर यहाँ पे नहीं चलता। ये गुरु नगरी है, इसको साफ रखना पड़ता है। हम अपने रिश्तेदार के घर जाते हो, वहाँ साफ रखते हो कि थूकते हो?
नहीं नहीं।
साफ रखते हो? बोलो ना, साफ रखते हो?
हाँ, साफ रख।
तो ये कहीं आए हो काम करने, यहाँ कमाने आए, तो यहाँ भी तो साफ रखो ना।
हाँ, ठीक है, साफ आप।
ਯਾਰ, ਸੜਕਾਂ ਥੁੱਕ ਥੁੱਕ ਗੰਦੀਆਂ। ਮੈਨੂੰ ਲੱਗਦਾ ਇੱਕ ਸਮਾਂ ਆਉਣਾ ਕਿ ਗੂਗਲ ਮੈਪ ਤੇ ਸੜਕਾਂ ਲਾਲ ਹੋ ਜਾਣੀਆਂ ਇਹਨਾਂ ਦੇ ਕਰਕੇ।
ਕਿਉਂਕਿ ਖੂਨ ਡੁੱਲਿਆ ਇਸ ਧਰਤੀ ਤੇ ਔਰ ਗੁਟਕੇ ਨਹੀਂ ਡੁੱਲਣ ਦੇਣੇ ਅਸੀਂ। ਇਹ ਧਰਤੀ ਤੇ ਖੂਨ ਡੁੱਲਿਆ ਸੂਰਬੀਰ ਯੋਧਿਆਂ ਦਾ। ਔਰ ਗਲਤੀ ਮੰਨੋ ਤੇ ਜਾਓ, ਵਾਪਸ ਨਾ ਆਇਓ ਹੁਣ, ਉਧਰ ਹੀ ਰਹੋ ਪੰਜਾਬ। ਜਾਓ ਜਾਓ ਜਾਓ, ਚਲੋ। ਇਹ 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 ਹਾਲਾਤ ਨੇ ਪੰਜਾਬ ਦੇ। ਜਿਸ ਧਰਤੀ ਤੇ ਖੂਨ ਡੁੱਲਿਆ ਹੋਵੇ ਸੂਰਬੀਰ ਯੋਧਿਆਂ ਦਾ, ਤੇ ਉਸ ਧਰਤੀ ਤੇ ਗੁਟਕੇ ਥੁੱਕ ਥੁੱਕ ਕੇ ਲਾਲ ਕੀਤਾ ਜਾਵੇ, ਔਰ ਜਿਸ ਹਰ ਜਗ੍ਹਾ ਬੋਰਡ ਲਾਏ ਨੋ ਸਮੋਕਿੰਗ ਦੇ, ਤੇ ਬੀੜੀਆਂ ਫੜ ਫੜ ਤੁਰੇ ਫਿਰਦੇ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ, ਸਰਕਾਰ ਵੀ ਆਪਣੀ ਡਿਊਟੀ ਨਿਭਾਵੇ ਕਿ ਆਮ ਬੰਦਿਆਂ ਨੇ ਕੰਮ ਕਰਨੇ ਸਾਰੇ, ਜਾਂ ਪ੍ਰੈਸ ਨੇ ਜਾਂ ਸਮਾਜ ਸੇਵੀ ਲੋਕਾਂ ਨੇ ਕੰਮ ਕਰਨੇ। ਸੋ ਕਿਤੇ ਨਾ ਕਿਤੇ ਸਰਕਾਰ ਦਾ, ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ, ਇਹ ਇਕੱਲੇ ਬੋਰਡਾਂ ਤੱਕ ਨਾ ਸੀਮਿਤ ਰਹੇ। ਤੁਹਾਡੇ ਸਾਹਮਣੇ ਥੁੱਕਣ ਦੇ ਆ, ਪਟਰੀਆਂ ਲਾਲ ਕੀਤੀਆਂ ਥੁੱਕ ਥੁੱਕ। ਸੋ ਕਿੱਥੇ ਇਸ ਧਰਤੀ ਨੂੰ ਮੱਥਾ ਟੇਕਦੇ ਲੋਕੀ ਆਣ ਕੇ ਦੂਰੋਂ ਦੂਰੋਂ ਨਮਸਕਾਰ ਕਰਦੇ ਆ, ਔਰ ਇਹ ਲੋਕ ਆਣ ਕੇ ਗੰਦ ਪਾਉਂਦੇ ਆ। ਸੋ ਬਿਲਕੁਲ ਗਲਤ ਗੱਲ ਆ, ਇਹ ਕੰਮ ਜਿਹੜਾ ਵਾ ਇਸ ਧਰਤੀ ਤੇ ਨਹੀਂ ਹੋਣਾ ਚਾਹੀਦਾ। ਇਹਨਾਂ ਨੂੰ ਮੱਥਾ ਟੇਕੋ, ਜੇ ਕੋਈ ਇਹਨਾਂ ਨੂੰ ਕਿਰਾਏ ਦੀ ਲੋੜ ਆ, ਕਿਸੇ ਕੋਲ ਨਹੀਂ ਵੀ ਹੈਗਾ ਤੇ ਹੱਥੀਂ ਦੇ ਕੇ ਘੱਲੋ ਇਹਨਾਂ ਨੂੰ।
ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਗੁਰੂ ਨਗਰੀ ਦੀਆਂ। ਚੱਲਦੇ ਇੰਟਰਵਿਊ ਦੇ ਵਿੱਚ ਤੁਸੀਂ ਦੇਖ ਲਿਆ, ਇੱਕ ਤਾਂ ਪ੍ਰਵਾਸੀ ਆਉਂਦਾ ਹੈ ਕਿ ਮੇਰੀ ਉੱਥੇ ਆਪਣੀ ਜ਼ਮੀਨ ਹੈ, ਇੱਥੇ ਤਾਂ ਮੈਂ ਕੰਮ ਕਰਨ ਆਉਂਦਾ, ਹੁਣ ਉੱਥੇ ਜਾ ਕੇ ਆਪਣੀ ਸਾਂਭਾਂਗੇ। ਇੱਕ ਨੇ ਤਾਂ ਇੱਥੇ ਜਿਹੜਾ ਰੇਲਵੇ ਸਟੇਸ਼ਨ ਦੀਆਂ ਪਟਰੀਆਂ ਤੇ ਥੁੱਕ ਦਿੱਤਾ ਹੈ ਤੰਬਾਕੂ ਤੇ ਉਹ ਲਾਲ ਕਰਤੀਆਂ। ਕੀ ਲੱਗਦਾ, ਇਹਦਾ ਚਲਾਨ ਨਹੀਂ ਬਣਦਾ? ਵੈਸੇ ਤਾਂ ਜੇਕਰ ਕੋਈ ਆਮ ਜਗ੍ਹਾ ਤੇ ਵੀ ਥੁੱਕ ਸਿੱਟਦਾ, ਉਹ ਤੋਂ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਬਣਦੀਆਂ, ਤਾਂ ਫਿਰ ਇੱਕ ਤੰਬਾਕੂ ਹੈ, ਇੱਥੋਂ ਕਿੰਨੀਆਂ ਬਿਮਾਰੀਆਂ ਬਣਦੀਆਂ ਹੋਣਗੀਆਂ। ਇਹ ਟੂਰਿਸਟ ਸਿਟੀ ਹੈ, ਟੂਰਿਸਟ ਸਿਟੀ ਹਮੇਸ਼ਾ ਸਾਫ਼ ਰੱਖੀ ਜਾਂਦੀ ਹੈ, ਜ਼ਿੰਮੇਵਾਰੀ ਦੇ ਨਾਲ ਟੂਰਿਸਟ ਸਿਟੀ ਦੇ ਵਿੱਚ ਜਾਇਆ ਜਾਂਦਾ ਹੈ। ਅੰਮ੍ਰਿਤਸਰ ਦੀਆਂ ਇਹ ਤਸਵੀਰਾਂ ਸੀਗੀਆਂ, ਜਿੱਥੇ ਹੁਣ ਸਰਬਜੀਤ ਸਿੰਘ ਸਮਾਜ ਸੇਵੀ ਹੁਣਾਂ ਨੇ ਵੀ ਗੱਲ ਆਖ ਦਿੱਤੀ ਹੈ ਕਿ ਅਸੀਂ ਵੀ ਕਿਸੇ ਵੀ ਕੀਮਤ ਤੇ ਪੰਜਾਬੀ ਜਿਹੜੇ ਹੈ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਨਹੀਂ ਵਾੜਨਗੇ, ਕਿਉਂਕਿ ਇਹਨਾਂ ਦੇ ਕਰਕੇ ਪੰਜਾਬ ਦਾ ਬਹੁਤ ਮਾੜਾ ਹਾਲ ਹੋਇਆ ਸੀਗਾ। ਕੋਈ ਡਾਕੂਮੈਂਟੇਸ਼ਨ ਨਹੀਂ ਹੁੰਦੀ, ਕਿਸੇ ਪ੍ਰਕਾਰ ਦੀ ਪੁੱਛਗਿੱਛ ਨਹੀਂ ਹੁੰਦੀ, ਬਸ ਇੱਕ ਸੌ ਦੋ ਸੌ ਰੁਪਏ ਦੀ ਟਿਕਟ ਲੈ ਕੇ ਸਿੱਧਾ ਪੰਜਾਬ ਦੇ ਵਿੱਚ ਵੜ ਕੇ ਕੰਮ ਕਰਨੇ ਸ਼ੁਰੂ ਕਰ ਦੇਣੇ। ਮੇਰੇ ਖਿਆਲ ਇਹ ਸੌਖਾ ਤਰੀਕਾ, ਜੇਕਰ ਕਿਸੇ ਦਾ ਬੈਕਗ੍ਰਾਉਂਡ ਕ੍ਰਿਮੀਨਲ ਵੀ ਰਿਹਾ ਤਾਂ ਉਹ ਇਸ ਤਰੀਕੇ ਬਚ ਸਕਦਾ ਤੇ ਦੂਸਰੇ ਦੇਸ਼ 'ਚ ਜਾ ਕੇ ਕੰਮ ਕਰ ਸਕਦਾ, ਕਿਉਂਕਿ ਪੰਜਾਬ ਦੀਆਂ ਸਰਕਾਰਾਂ ਇਹਨਾਂ ਨੂੰ ਤਾਂ ਨਹੀਂ ਪੁੱਛਦੀਆਂ, ਇਹਨਾਂ ਦੇ ਕਈਆਂ ਦੀਆਂ ਵੋਟ ਬਣੀਆਂ ਹੁੰਦੀਆਂ ਨੇ ਤੇ ਉਹ ਸਰਕਾਰਾਂ ਨੂੰ ਕੁਝ ਨਾ ਕੁਝ ਉਹਨਾਂ ਦਾ ਫਾਇਦਾ ਹੁੰਦਾ, ਜਿਵੇਂ ਸਰਬਜੀਤ ਸਿੰਘ ਹੁਣਾਂ ਨੇ ਦੱਸਿਆ। ਫਿਲਹਾਲ ਮੈਨੂੰ ਦਿਓ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।